ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਜਾਨਵਰ ਖੁੱਲਾ ਹੋਵੇ।
ਬਾਹਲਾ ਭੈੜਾ ਹੈ, ਦੇਖੀ ਕਿਤੇ ਖੁੱਲੇ ਤੋਂ ਆਏ।
ਅੱਛਾ ਜੀ, ਨਾ ਨਾ, ਮੈਂ ਤਾਂ ਹੀ ਵਿਸਰੀ ਨਹੀਂ ਮੈਂ।
ਹਾਂ, ਪੂਰਾ ਸਿੱਧਾ ਲੱਤ ਨੂੰ ਪੈਂਦਾ
ਵਧਾਇਆ ਕਾ ਪੂਰਾ ਹੈ।
ਨਸਲ ਦਾ ਹੈ ਬਾਬਾ?
ਨਸਲ ਦਾ। ਰੁਪਿਆ 5000 ਲਾਇਆ, ਵਾਹ ਤੇਰੇ।
ਕਿਹੜੀ? 5000 ਕਤੂਰੇ ਤੇ?
ਕਿਹੜਾ ਬਾਈ ਦਾ ਬਾਈ ਇਹ?
ਹਾਂ, ਜਰਮਨ ਸ਼ੈਫਟ।
ਕਿਹੜਾ ਕਹਿੰਦਾ?
ਜਰਮਨ ਸ਼ੈਫਟ ਬਾਹਰ ਦਾ।
ਤੇਰਾ ਮਾਸੜ ਕੱਜਣ ਜਰਮਨ ਚ ਰਹਿ ਕੇ ਆਇਆ ਬਹੁਤ ਚਿਰ।
ਫੌਜੀ?
ਹਾਂ, ਉਹ ਜਰਮਨ ਚ ਡਿਊਟੀ ਸੀ ਬਹੁਤ ਚਿਰ। ਲੈ ਲੈ ਲੇਪ ਲੈ ਲੈ ਉੱਤੇ
ਅੱਛਾ,
ਓਏ ਐ ਕਰੀ ਜਾਂਦਾ, ਲੈ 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 ਫਿਰ ਥਾਰੀ ਵਾਲੀ
ਥਾਲੀ ਵਾਲੀ ਆ, ਲੈ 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 ਲੈ। ਹਾਂ,
ਕਤੂਰੇ ਦੀਆਂ ਅੱਖਾਂ ਖੁੱਲ ਗਈਆਂ ਸੀ ਬਾਬਾ?
ਆ। ਹੈ
ਜਦੋਂ ਲਿਆਂਦਾ ਕਤੂਰੇ ਦੀਆਂ ਅੱਖਾਂ ਖੁੱਲ ਗਈਆਂ ਸੀ?
ਮੈਂ ਪੰਜ ਕਦਣਾ ਹੀ ਸੀ ਨਾ, ਖੁੱਲ ਗਿਆ ਨਹੀਂ ਸੀ।
ਫਿਰ ਤਾਂ ਜਹਾਜ਼ ਤੇ ਟਿਕਟ ਰੋਟ ਹੋਈ ਹੋਊ ਬਾਬਾ।
ਦੇਖੋ ਭਾਈ, ਡੱਬੇ ਚ ਪਾ ਕੇ ਭੇਜਿਆ ਹੈ।
ਨਹੀਂ ਡੱਬੇ ਬੇ ਓਏ, ਨਸਲ ਕੰਜਰੋਂ ਬਾਹਰ ਦੀ ਐ, ਉਹ ਆਪਣੇ ਇੱਥੇ ਮੁੰਡਾ ਕੋਈ ਕੁੱਤੀ ਲਿਆ ਸੀ, ਉਹ ਤੋਂ ਲਿਆਂਦਾ ਹੈ।
ਪੂੰਛ ਕੱਟੀ ਹੋਈ ਆ ਬਾਬਾ?
ਨਾ ਨਾ, ਇਹ ਤਾਂ ਏਡੀ ਲੰਮੀ ਪੂਛ ਹੈ।
ਸਾਬਤੀ ਪੂਛ ਵਾਲਾ।
ਫੇਰ ਨੀ ਰੀਜਨਲ ਹੈਗਾ,
ਕਿਉਂ
ਕਿਉਂ?
ਫੇਰ ਦੇਸੀ ਆ।
ਓਏ ਇਹ ਤਾਂ ਕੰਜਰ ਦਾ ਜਿੰਨੀ ਲੰਮੀ ਪੂਛ ਉਹ ਉਨੀ ਰੀਜਨਲ ਹੁੰਦਾ ਹੈ।
ਪੂਛ ਵੱਡੀ ਹੁੰਦੀ ਹੈ?
ਐ ਕੁੰਡੀ ਕਰਦਾ ਕਿ ਥੱਲੇ ਛੱਡਦਾ?
ਥੱਲੇ।
ਥੱਲੇ ਛੱਡਦਾ ਹੈ, ਫੇਰ ਨਹੀਂ ਨਸਲ ਦਾ।
ਹਾਂ, ਤੈਨੂੰ ਕੀ ਪਤਾ ਫੇਰ ਨਹੀਂ ਨਸਲ ਦਾ, ਰੋਜ਼ ਹੀ ਰੱਖਦਾ ਹੈ।
ਨਾ, ਇਹਦੇ 9 20 ਹੈ ਕਿ 19 ਹੈ ਬਾਬਾ?
20 ਹੈ।
ਅੱਛਾ 20 ਹੈ, ਫੇਰ ਨਹੀਂ ਨਸਲ ਦਾ ਉਹ ਹੈ।
ਹਾਂ, 20 ਹੈ।
ਫਿਰ ਉਹ ਕਣਕ ਬੜਿਆਈ ਕਰੂ ਮੈਂ।
ਅੱਛਾ ਬੜੇਗਾ ਫੇਰ ਨਸਲ ਦਾ ਕੁੱਤਾ ਜੇ 19, ਹਾਂ
ਉਹ ਤਾਂ ਭਾਈ ਬਹੁਤ ਤਗੜੀ,
20 ਹੈ।
20 ਆ, ਫੇਰ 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 ਫੇਰ
ਉਹ ਨਹੀਂ ਮਿਲਦਾ ਰਾਖੀ ਨੂੰ, ਬੜਾ
ਹਾਂ, ਬਾਹਲਾ।
ਹਾਂ ਹਾਂ,
ਬੜਾ ਭੈਣ ਦੇ ਯਾਰ ਦਾ।
ਹਾਂ, ਦੇਖੀ ਕਿਤੇ ਖੁੱਲੇ ਤੋਂ ਆ ਜਾਊ।
ਨਾ ਨਾ, ਆਪਾਂ ਨਹੀਂ ਵਿਸਰਦੇ।
ਨਾ ਨਾ,
ਹਾਂ,
ਕਿਹੜਾ ਭਾਈ ਗਿਆਲ ਸਿੰਘ ਕੇ ਹੁੰਦਾ ਇਹਦੇ ਨਾਲ ਦਾ
ਉਹ ਇੰਨੀਆਂ ਲੰਮਾਂ ਗੱਲਾਂ ਨਾ ਕਰ ਤੂੰ, ਗੱਲ ਤੇ ਆ ਜਿਹੜੀ ਤੈਨੂੰ।
ਤੇ ਕਿ ਉਹਨਾਂ ਦਾ ਪੰਜੀ ਕਿਹੜਾ ਗਿਆਲ ਸਿੰਘ ਕੇ ਹੁੰਦਾ ਇਹਦੇ ਨਾਲ ਦਾ।
ਅੱਛਾ ਹਾਂ,
ਅੱਛਾ।
ਮਾਂ ਦਾ ਪੁੱਤਾ ਫਿਰ ਮਾਰ ਖੜਿਆ, ਝੋਟਾ ਆ ਗਿਆ।
ਹੂੰ,
ਹੂੰ,
ਹਾਂ ਕਿ ਕਿਹੜਾ ਗੈਲੇ ਨੇ ਛੱਡਿਆ ਜਦੋਂ
ਹਾਂ
ਅੱਛਾ।
ਪੂਛ ਨੂੰ ਫਿਰ ਪਾ ਕੇ ਬੁੜਕਾ
ਹਾਂ
ਹੂੰ
ਲਾ ਕੇ ਕੰਧ ਨਾਲ ਪੈਰ ਕੁੱਤੇ ਨੇ, ਇਹ
ਹਾਂ
ਹੂੰ
ਦੋਨੇ ਹੱਥਾਂ ਨਾਲ ਜੋ ਖਿੱਚ ਲਈ ਪੂਛ, ਝੋਟਾ ਥਾਂ ਖੜ ਗਿਆ।
ਹਾਂ,
ਕੁੱਤੇ ਦੇ ਕਿਹੜੇ ਹੱਥ ਹੁੰਦੇ ਆ?
ਨਹੀਂ, ਉਹ ਵੀ ਗੱਲ ਪੰਜੇ ਲਾ ਲਏ ਪੰਜੇ।
ਤੂੰ ਕੀ ਗੱਲ ਆ? ਕੁੱਤੇ ਦੇ ਕੰਧ ਕਿਉਂ ਕੰਜਰ ਦੇ?
ਝੋਟਾ
ਹਾਂ ਦੇ।
ਝੋਟੇ ਦਾ ਰੰਗਾਟ ਕਰਾਤਾ।
ਆ ਦੋ ਪਤਾਸੇ ਧਰ ਕੇ ਤੈਨੂੰ ਮੱਥਾ ਟੇਕ ਦੇਣਾ ਜੇ ਝੋਟੇ ਨੇ ਕੁੱਤਾ ਰੋਕ ਲਿਆ ਹੋਵੇ।
ਹਾਂ, ਕਿਉਂ ਭਕਾਈ ਮਾਰੀ?
ਵਾਹ ਉਹ ਮਾਂ ਪੂਛ ਵਿਚਾਲੋਂ ਵਿਚਾਲੋਂ ਟੁੱਟ ਗਈ ਗੈਲੇ ਕੇ ਹਜੇ ਪਈ ਹੈ ਸ਼ੀਸ਼ੇ ਜਿਹੜੀ ਪੂਛ।
ਹਾਂ ਵੀ ਦੰਦੀ ਜੀ ਵੱਢ ਸਕਦਾ।
ਮੁੰਡਿਆਂ ਨੇ ਰੱਖ ਰੱਖੀ, ਕਹਿੰਦੇ ਸਾਡੇ ਵੱਡੇ ਕੁੱਤੇ ਦੀ ਨਿਸ਼ਾਨੀ ਆ।
ਭਾਂ ਦਾ ਫੁੱਦਾ ਪਿਆ ਤੇਰੀ ਦਾ, ਮਰੀ ਨਾ ਭਕਾਈ ਐਵੇਂ।
ਮਾਰੀ ਜੰਨਾਂ ਗੱਲਾਂ।
ਵੱਡੇ ਕੁੱਤੇ ਦੀ ਨਿਸ਼ਾਨੀ।
ਹਾਂ,
ਉਹ ਕਹਿੰਦੇ ਸਾਡਾ ਵੱਡਾ ਕੁੱਤਾ ਵੀ ਵੱਡੀ ਪੀੜ੍ਹੀ ਚ ਆ ਗਿਆ ਬਾਪੂ ਰਾਂ ਵੇਲੇ ਤੇ ਤਾਂ ਕਰ।
ਅੱਛਾ ਅੱਛਾ, ਠੀਕ ਆ ਠੀਕ ਆ,
ਐਵੇਂ ਮਰੀ ਜਾਂਦਾ ਭਕਾਈ, ਤਾਂ ਪਾਲਿਆ ਰੋਕਤਾ
ਨਾ ਨਾ, ਨਿਸ਼ਾਨੀ
ਫਿਰ ਤਾਂ ਕੁੱਤਾ ਬੰਦਿਆਂ ਵਰਗਾ ਸੀ ਇਹ ਕੁੱਲ ਵਾਲਾ।
ਝੋਟਾ। ਤੂੰ ਇਹ ਜਿਹੜੀ ਗੱਲ ਹੈ ਨਾ, ਤੂੰ ਮਤਲਬ ਦੀ ਗੱਲ ਕਰ।
ਹਾਂ
ਮੈਂ ਪੈਣਾ, ਠੰਡ ਦਾ ਕੰਮ ਹੈ, ਪਾਲੇ ਨਹੀਂ ਵੀ ਜਾਣਾ ਹੋਊ, ਐਵੇਂ ਭਕਾਈ ਨਾ ਮਾਰਾ।
ਗੱਲ ਗੱਲ ਆਏ ਆ ਯਾਰ ਬੰਤ ਵੀ ਚੱਲ ਤੇਰਾ ਮੇਰਾ ਤਾਂ ਕੀ ਪਰਦਾ, ਪਾਲੇ ਨਾਲ ਵੀ ਮੇਰਾ ਘਰ ਬਣਿਆ।
ਹੂੰ,
ਹਾਂ,
ਅੱਛਾ, ਨਹੀਂ ਕਰ ਲੈਨੇ ਪੜਦਾ।
ਹਾਂ, ਨਹੀਂ ਪਰਦਾ ਤਾਂ ਹੈਗਾ ਯਾਰ, ਜਾਈਦਾ ਜੀ ਕਰਦਾ ਤਾਂ ਨਹੀਂ, ਉਹ ਗੱਲ ਕਰਦਾ ਵੀ ਪਰਦਾ ਕਰਨ ਨੂੰ ਜੀ ਕਰਦਾ ਮੈਂ ਤਾਂ ਹੀ।
ਕਰ ਕਰ ਜੀ ਕਰਦਾ। ਹਾਂ, ਤੂੰ ਕਹੀ ਨਾ ਕਿ ਪਰਦੇ ਵਾਲੀ ਗੱਲ, ਮੈਂ ਪਰਦਾ।
ਉਹ ਨਹੀਂ, ਫਿਰ ਆਪਾਂ ਪਰਦਾ ਕਰ ਛੱਡਿਆ। ਵੇਖੋ ਇੱਧਰ ਗੱਲ ਕਰ ਲਿਆ, ਹੋਰ ਕਰ ਲੈਂਦੇ ਹਾਂ।
ਹੂੰ।
ਉਹ ਤੂੰ ਦੱਸ ਯਾਰ।
ਹੋਰ ਕਰ ਪਰਦਾ ਕਰਦਾ।
ਅੱਛਾ, ਹਾਂ ਬੋਲ।
ਮਤਲਬ ਵੱਡੀ ਗੱਲ ਕਰੀ, ਮੇਰੇ ਕੋਲੇ ਮਤਲਬ ਕਣਕ ਪਈ ਸੀ 100 ਮਣ ਮੰਗੂ ਪਹਿਲਾਂ ਦਾ ਮੇਰੀ ਸਲਾਹ ਮੈਂ ਤੈਨੂੰ ਉਹੀ ਗੱਲ, ਅੱਛਾ ਉਹੀ ਗੱਲ ਕਰਦਾ।
ਅੱਛਾ, ਵੇਚਦੇ ਰੇਟ ਵਧੀਆ ਆ ਰਿਹਾ, 3000 ਦਾ ਰੇਟ ਹੋ ਗਿਆ ਕਹਿੰਦੇ। ਹਾਂ।
ਹੂੰ।
ਤੇ ਭਰਾਵਾ ਪਹਿਲਾਂ ਮੇਰਾ ਚਿੱਤ ਮੰਨੇ, ਮੈਂ ਕਿਹਾ ਵੇਚ ਲਈਏ।
ਹੋਰ।
ਮੈਂ ਕਿਹਾ ਹੁਣ ਤਾਂ ਮਹੀਨਾ ਰਹਿ ਗਿਆ ਕਣਕ ਦੇ ਦਿਨ ਆਏ ਜਾਂਦੇ ਦਿਨਾਂ ਨੂੰ ਕੀ ਲੱਗਦਾ,
ਹਾਂ ਹਾਂ,
ਹਾਂ,
20 ਦਿਨ ਹੀ ਮੰਨ, 10 ਦਿਨ ਪਹਿਲਾਂ ਹੜੰਬੇ ਚੱਲ ਪੈਂਦੇ ਆ।
ਚੱਲ ਪੈਂਦੇ ਚੱਲ ਪੈਂਦੇ।
ਚੱਲ ਪੈਂਦੇ ਆ।
ਤੇ ਭਰਾਵਾ ਫੇਰ ਤੇਰੀ ਭਰਜਾਈ ਕਹਿੰਦੀ ਅਖੇ ਵੇਚਣਾ ਪਸ਼ੂਆਂ ਨੂੰ ਪਾ ਦੇ, ਕਹਿੰਦੀ ਖੁੱਲੀ।
ਕਿਉਂ?
ਮੈਂ ਕਿਹਾ ਅੱਗੇ ਕਿਹੜਾ ਆਪਾਂ ਘੱਟ ਪਾਉਂਦੇ ਹਾਂ, ਖੁੱਲੀ ਹੁਣ ਤੂੰ ਐਂ 10 ਮਣ ਪੱਕੀ ਮਹੀਨੇ ਹੀ ਪਸ਼ੂਆਂ ਨੂੰ ਪਾਈ ਜਾਂਦੀ ਆ।
ਅੱਛਾ, ਕਿਉਂ ਭੈਣ ਨਾਲ ਨਾ ਪਕਾਈ ਮਰੀ ਨੇ 20 30 ਮਣ ਕਣਕ ਤੂੰ ਸਾਰੀ ਘਰੇ ਰੱਖਦਾ ਕਾਹਦੀ ਕਿਉਂ ਯਾਰ?
ਕਿਉਂ? ਨਾ ਨਾ, 200 ਮਣ ਪੱਕੀ।
ਜੇ ਤਾਂ ਮੈਂ ਤੈਨੂੰ ਜਾਣਦਾ ਨਾ ਹੋਵਾਂ ਤਾਂ ਬਸ 10 ਮਣ ਮਹੀਨੇ ਦੀ।
ਤੇ ਭਰਾਵਾ ਉਹ ਤਾਂ ਭੈਣ ਦੇ ਯਾਰ ਦਾ ਜਦੋਂ ਪਿੱਛੇ ਜਿਹੇ ਕਣੀਆਂ ਆਈਆਂ ਤੇ ਕਿਤੇ ਬਰਾਂਡਾ ਪਾਇਆ ਸੀ ਪੱਥਰ ਵਾਲਾ ਜੀ, ਢੋਲ ਧਰੇ ਹੋਇਆ,
ਅੱਛਾ। ਹਾਂ।
ਹਾਂ,
ਕਿਤੇ ਬਸ ਲੀਕ ਹੋ ਗਿਆ ਜਦੋਂ ਕੋਈ ਕਰਮ ਖੇਡ ਬਣਨੀ ਹੋਵੇ
ਬਸ ਜਦੋਂ ਭਾਣਾ
ਅੱਛਾ।
ਤੇ ਉਧਰ ਦਾ ਬਰਾਂਡਾ ਲੀਕ ਹੋ ਗਿਆ, ਇੱਕ ਢੋਲ 'ਚ ਤਾਂ ਪੈ ਗਿਆ ਪਾਣੀ ਭਰਾਵਾ।
ਵਾਪਰਨਾ ਹੋਵੇ।
ਅੱਛਾ।
ਉਹ ਤਾਂ ਮੇਰੇ ਸਹੁਰੇ ਦੀ ਉਹ ਤੀਜੇ ਦਿਨ ਨਿਗਾਹ ਮਾਰੀ, ਤੈਨੂੰ ਦਿਖਾਵਾਂ ਧਰਮ ਨਾਲ ਐਡੀਆਂ ਐਡੀਆਂ ਬੱਲੀਆਂ ਕੱਢੀ ਖੜੀ ਆ ਹੁਣ ਸੁੱਖ ਨਾਲ ਢੋਲ 'ਚ ਹੀ।
ਹੂੰ। ਭੈਣ ਨਾ ਪਕਾਈ ਮਰੀ ਨਾ, ਖਾਲੀ ਢੋਲ ਸੀ ਉਹ।
ਮੈਨੂੰ ਐਂ ਲੱਗਦਾ ਵੀ 50 ਮਣ ਪੱਕੀ ਉੱਥੇ ਕਣਕ ਨਿਕਲਿਆ ਉਹ ਢੋਲ 'ਚ, ਹੱਥੀਂ ਕੱਢਣੀ ਪਊ।
ਅੱਧੀ ਕੁ ਕਣਕ ਦੇ। ਹਾਂ।
ਤੇ ਇੱਕ ਢੋਲ ਪਿਆ ਸੀ ਪਰਾਂ, ਉੱਥੇ ਡਿੱਗ ਪਈ ਬਿਜਲੀ, ਨਾਲ ਤਾਂ ਸਾਰਾ ਢੋਲ ਮੱਚ ਗਿਆ।
ਅੱਛਾ।
ਤੇ ਜਦੋਂ ਤਾਹਾਂ ਚੜ੍ਹਨ ਲੱਗੀ ਢੋਲ ਨਾਲ ਹੀ ਲੈ ਗਈ।
ਹੂੰ।
ਆਹ
ਕਿਉਂ ਪਕਾਈ ਮਰੀ ਨਾ ਯਾਰ?
ਮਾਰਿਆ ਚਲਾ ਕੇ ਭੈਣ ਦੇ ਯਾਰ ਦਾ 5-400 ਫੁੱਟ ਉੱਚਾ।
ਅੱਛਾ।
ਉਹ ਤਾਂ ਭਾਈ ਬੋਹਾ ਸਾਡੇ ਰਿਸ਼ਤੇਦਾਰੀ ਸੀ, ਮੇਰੀ ਸਾਲੀ ਸੀ ਦਰਸ਼ਨ ਕੇ, ਬੋਹਾ ਜਾ ਡਿੱਗਿਆ।
ਹੂੰ।
ਉਹਨਾਂ ਨੇ ਢੋਲ ਸਿਆਣ ਲਿਆ ਤੇ ਚੰਦ ਲਿਖਿਆ।
ਢੋਲ।
ਉਹ ਕਹਿੰਦੇ ਯਾਰ ਢੋਲ ਛੋਡਾ ਫਾਕੜਾਂ ਹੋਈਆਂ ਪਈਆਂ, ਗੱਲ ਕੀ ਬਣੀ?
ਅੱਛਾ। ਹੂੰ।
ਮੈਂ ਕਿਹਾ ਭਾਈ ਇਹ ਤਾਂ ਐਂ ਕਹਿਰ ਵਾਪਰ ਗਿਆ। ਉਹਨੇ ਦਾਣਾ ਦਾਣਾ ਕਰਤਾ, ਤੇਰੇ ਕੋਲੇ ਕੀ ਲੋਕਾ।
ਅੱਛਾ, ਠੀਕ ਹੈ।
ਤੇ ਮਤਲਬ ਵੀ 50 ਮਣ ਪੱਕੀ ਕਣਕ ਉਹ ਹੋਈ ਜਿਹੜੀ ਉੱਗਰੀ ਢੋਲ ਚੋਂ, ਉਹ
ਅੱਛਾ।
ਉਹ ਚੱਲ 10 ਕੁ ਗੱਟੇ ਇਹੋ ਜਿਹੇ
ਅੱਛੀ ਕੱਢਾਂਗੇ ਤਾਂ ਹੜੰਬੇ ਨਾਲ।
ਅੱਛਾ,
ਸੀ, ਸੁੰਡ ਸੀ, ਸੁੰਡ ਪੈ ਗਏ, ਉਹ ਚ ਐਂ ਫਿਰਦੇ ਆ, ਐਂ ਕਰਦੇ, ਐਂ ਕਰਦੇ।
ਤੇ ਹਾਂ ਸਿੱਖ ਗਿਆ, ਸਿੱਖ ਗਿਆ, ਹਾਂ ਉਹ ਤੇ ਠੰਡ ਬਾਹਰ ਡਬਲਾ ਅੱਗੇ ਆਏ ਆਏ
ਹਾਂ ਹਾਂ,
ਕਿੱਥੇ ਜਿਹੜੇ ਸੁਣ ਕਿਵੇਂ ਪੈ ਜਾਣਗੇ?
ਨਹੀਂ ਪਾਏ ਗਏ ਭਾਈ।
ਕਿਉਂ ਯਾਰ ਪਕਾਈ ਮਰੀ ਨਾ,
ਉਹ ਪੈ ਗਏ, ਪੈ ਗਏ ਬਾਬਾ।
ਤੇ
50 ਮਣ ਕਣਕ ਤਾਂ ਤੂੰ
ਨਹੀਂ ਮੈਂ ਆਪ,
ਆ ਮੁੰਡਾ ਕੋਲੇ
ਸਾਰੀ ਰੱਖਦਾ,
ਮੈਂ ਓਏ
ਹੈ ਯਾਰ।
ਬਿਜਲੀ ਡਿੱਗ ਪਈ, ਤੂੰ ਸਿੱਧੀ ਕਹਿ ਵੀ ਭਾਈ ਕਣਕ ਮੁੱਕ ਗਈ।
ਮੈਂ ਮੇਰੀ ਗੱਲ ਤਾਂ,
ਨਾ ਨਾ ਮੁੱਕੀ ਮੱਕੀ
ਹਾਂ, ਕਿਉਂ
ਉਹ ਮੇਰੀ ਗੱਲ ਤਾਂ
ਕੋਈ ਐਵੇਂ ਕਹੀਏ ਆਪਾਂ।
ਕੋਈ ਤੂੰ ਢੋਲ ਬਿਜਲੀ ਡਿੱਗ ਪਈ, ਕਦੇ ਫਲਾਨਾ ਹੋ ਗਿਆ।
ਨਾ ਨਾ ਮੁੱਕੀ ਨਹੀਂ ਹੈ, ਮੁੱਕੀ ਨਹੀਂ।
ਸੁੰਡ ਫਿਰਦੇ ਸੀ।
ਉਹ ਜਾਣਦਾ ਯਾਰ ਮੈਂ ਪਾਜਾ, ਕਿਉਂ ਪਾਲਥਾ ਮਰੀ ਜਾਂਦਾ
ਉਹ ਮੈਂ ਮੇਰੀ ਗੱਲ ਦਾ ਸੁੰਡ ਫਿਰਦੇ ਸੀ, ਮੈਂ ਆਪ ਕੰਨੀ ਦੇਖ ਕੇ ਆਇਆ।
ਇਹ ਆਪ ਦੇਖਿਆ ਮੈਂ
ਕੰਨੀ?
ਉਹ ਅੱਖੀਂ
ਅੱਖੀਂ ਅੱਖੀਂ
ਹੂੰ।
ਕੰਨੀ ਕਹਿਤਾ ਬਸ।
ਕੰਨੀ ਸੁਣੀ ਲਾ ਲਾ, ਅੱਖੀ ਦੇਖੀ ਲਾ
ਹਾਂ ਹਾਂ,
ਅੱਛਾ, ਸਿੱਧਾ ਕਹੋ ਵੀ ਭਾਈ ਕਣਕ ਮੁੱਕ ਗਈ, ਹੋ ਗਈ।
ਲਾ। ਨਹੀਂ ਨਹੀਂ ਮੁੱਕਣ ਮੁੱਕਣ
ਕਿੱਦੇ
ਨਹੀਂ
ਲਈ ਗੱਲ
ਤੂੰ ਬਿਜਲੀ ਡਿੱਗ ਪਈ ਵਿਖਾਲੇ,
ਮੁੱਕੀ ਨਹੀਂ।
ਦੋ ਸਮਾਨ ਪੱਕੀ ਕਰ ਆਪ ਤੈਨੂੰ ਕਈ ਵਾਰੀ ਧਾਰੀ ਦਿੱਤੀ ਨਾ ਕਿ ਜਵਾਬ
ਕਿੱਦੇ ਕਿੱਦੇ ਦਿੱਤੀ ਮੈਨੂੰ?
ਦੇਖ
ਨਹੀਂ ਕਈ ਵਾਰੀ
ਉਹੀ ਬਣਾਈ ਜਾਣਾ, ਉਹੀ ਬਣਾਈ ਜਾਣਾ ਧੱਕੇ
ਦੇਖ
ਦੂਜਾ ਸੁਰਜਣ ਲਗਾਈ, ਸੱਚ ਭੁੱਲ ਗਿਆ ਮੈਂ ਸੁਰਜਣ।
ਨਾਲ ਹੀ। ਹਾਂ, ਭੁੱਲ ਗਿਆ।
ਦੇਖ ਬਾਬਾ, ਇਹ ਤਾਂ ਚਾਹੇ ਚੱਲ ਜਦੋਂ ਭੀੜ ਪੈ ਗਈ
ਭੀੜ
ਹਾਂ, ਕਾਹਦੀ ਭੀੜ ਹੈ?
ਹੁਣ ਆਪਾਂ ਨੂੰ ਸਹਾਇਤਾ, ਉਹ ਨਹੀਂ ਹੁਣ
ਵੱਧ ਰੱਖ ਲੈਣਾ। ਇਹ ਕਾਹਦੀ ਭੀੜ ਹੈ?
ਕੁਦਰਤ ਖੇਡ।
ਕੁਦਰਤ ਖੇਡ ਹੋ ਗਈ, ਜਦੋਂ ਭੀੜ ਪੈ ਗਈ ਨਾਲ ਆਪਾਂ ਨੂੰ ਖੜਨਾ ਪਊ।
ਉਧਰ ਤਾਂ ਖੇਡ।
ਹਾਂ ਉਹ
ਹਾਂ
ਅੱਛਾ, ਲੈ
ਦੱਸ
ਨਾਲ ਆਏ ਨਹੀਂ
ਖੜ ਜੰਨੇ ਬਈ।
ਆਏ ਨਹੀਂ
ਯਾਰ
ਹੋਰ
ਖੜਨਾ, ਆਏ ਖੜਨ ਨੂੰ ਤਾਂ ਬੰਦੇ ਵਾਧੂ ਵੀ
ਆਪਣੇ ਜਦੋਂ ਕੋਈ
ਨਾਲੇ ਕਈ ਨਾ ਨਾਲ ਖੜਦਾ ਪਊ,
ਪਰਿਵਾਰਕ ਤੌਰ ਤੇ
ਹਾਂ
ਪਰਿਵਾਰਕ ਤੌਰ ਤੇ ਖੜਦੇ ਆ।
ਬਹਿ ਕੇ ਗੱਲ ਕਰਦੇ, ਕੋਈ ਪਰਦੇ ਵਾਲੀ ਗੱਲ ਆ
ਹੈਂ?
ਬਸ
ਜਾਂਦੀ।
ਅੱਛਾ,
ਸਾਨੂੰ ਕਣਕ ਇਹਨੂੰ ਦੋ ਗੱਟਿਆਂ ਦਾ ਸਹਾਇਤਾ ਵੀ ਬਾਅਦ ਚ ਪਾਈਏ 10 ਕੁ ਬੰਦਿਆਂ ਨੂੰ ਆਪਣੇ
ਹਾਂ
ਇਹ ਕਾਹਦੀ ਬਾਤ ਹੈ?
ਇਹ ਤਾਂ ਮੰਨਦੇ ਘਰ ਮਗਰ
ਕੋਈ ਇਹਦੇ ਕੁਛ ਹੈ ਹੀ ਨਹੀਂ। ਅੱਛਾ, ਇਹ ਕਣਕ ਵੇਚ ਵੇਚ ਖਾਈ ਜਾਵੇ, ਪਾ ਦਿਓ ਬਾਅਦ ਚ।
ਨਾ ਨਾ ਕਾਹਨੂੰ ਵੇਚੀ ਆ, ਘਰ ਘਰ ਮਗਰ ਦੋ,
ਹਾਂ, ਵੇਚੀ ਹੈ।
ਘਰ ਮਗਰ ਦੋ ਗੱਟੇ ਪਾਏ ਆ ਬਾਬਾ ਵੀ ਅੱਜ
ਘਰ ਮਗਰ ਦੋ।
ਹੂੰ,
ਇੱਕ ਤੇਰੇ ਤੋਂ ਲੈ ਜਾਂਗੇ, ਇੱਕ ਕੱਲ ਨੂੰ ਲੈ ਜਾਈਏ ਚਾਹੇ।
ਹਾਂ
ਹਾਂ, ਜਿੱਦੇ ਨਸ਼ਾ ਮੁੱਕ ਜਾਂਦਾ ਪੈਸੇ ਹੁੰਦੇ ਭਰਿਆ ਗੱਟਾ ਠੂ।
ਨਾ ਨਾ ਆਹੋ
ਹਾਂ, ਮੈਨੂੰ ਯਾਰ ਮੇਜਰ ਨੇ ਆਪ ਦੱਸੇ, ਮੇਜਰ ਕੀ ਚੱਕੀ ਤੇ ਤੂੰ ਕਣਕ ਵੇਚ ਕੇ ਆਉਣਾ ਹੈ?
ਮੈਂ ਤਾਂ 6 ਮਹੀਨੇ ਹੋ ਗਏ ਭਾਵੇਂ ਦੀ ਸਹੁੰ ਲੈ ਲਾ ਮੁੰਡੇ ਦੀ, ਮੈਂ ਤਾਂ ਛੱਡ ਗਿਆ ਆਪਾਂ।
ਤੂੰ ਕਿਉਂ ਭੈਣ ਦਾ ਲੰਨਾ ਗੱਪ ਮਾਰੀ ਨਾ।
ਹਾਂ ਇੱਥੋਂ ਪੁੱਛ ਲਾ।
ਦੇਖ
ਨਾ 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 ਕੋਈ ਕਰਦੇ ਨਸ਼ਾ ਕਰਨਾ, ਗੁਰੂ ਦੇ ਨਾਮ ਦਾ ਕਰੋ।
ਹਾਂ,
ਲੈ ਦੇਖ ਬਾਬਾ, ਆਪਾਂ ਨੂੰ ਯਾਰ ਸਹੀ ਗੱਲ ਆ, ਭੀੜ ਪੈ ਗਈ ਹੁਣ
ਅੱਛਾ,
ਕੀ ਭੀੜ ਪਈ
ਆਪਾਂ ਨੂੰ ਦੁੱਖ ਵਡਾਉਣਾ ਪਊਗਾ।
ਟੱਟ ਗਿਆ ਬਾਹਰ ਤੱਕ ਵਗ ਜਾਣਗੀਆਂ ਤੇਰੀਆਂ।
ਦੇਖ ਲਾ, ਉਹ ਵੀ ਵੇਲਾ ਸੀ ਕਦੇ ਪੰਜ ਪੰਜ ਢੋਲ ਭਰੇ ਪਏ ਹੁੰਦੇ ਮੇਰੇ ਬਾਪੂ ਜਾਂਦੇ ਸੀ ਗੱਲ
ਹੂੰ, ਹਾਂ, ਅੱਜ ਆਪਾਂ ਇੱਕ ਵੀ ਨਹੀਂ ਭਰ ਸਕਦੇ।
ਬਾਹਰ ਤੱਕ ਆਏ ਨਹੀਂ ਦਾਣੇ।
ਵੇਲਾ ਜਾਂਦੇ ਦਾ ਬਟ ਪਤਾ ਨਹੀਂ
ਕਹਦਾ ਫਿਰ ਕਿਹੜਾ ਵੇਲਾ ਜਾਂਦਾ, ਉਹਦਾ ਵੇਲਾ
ਐਂ ਕਰੋ ਹੀ ਨਾ ਬਾਬਾ ਯਾਰ।
ਆਏ ਨਹੀਂ ਪਤਾ ਕੱਲ ਨੂੰ ਬੰਤਰੀ ਨਾ ਕੋਈ ਬੰਦ ਮਾਰਨ ਮੁੰਡੇ ਗਲੀ ਚ ਬੱਚਾ
ਜਾਂਦੇ ਆ। ਹੂੰ, ਕੋਈ ਕਿਉਂ ਕਾਈ ਪਕਾਈ ਬਣਾ
ਓਏ ਐ ਨਾ ਕਹਿ, ਕਣਕ ਨਹੀਂ ਦੇਣੀ ਆਪਾਂ।
ਹੈ। ਅੱਛਾ
ਹਾਂ
ਮੁੰਡਾ ਮਾਰਨਾ ਤੇਰੀ ਮਾਰਦੇ ਹੋਣਗੇ ਤੇਰੇ ਮੁੰਡੇ, ਤੈਨੂੰ ਤਾਂ ਪਤਾ ਹੈ।
ਟਾਈਮ ਟਾਈਮ ਦੀ ਗੱਲ ਆ, ਟਾਈਮ ਟਾਈਮ ਦੀ ਗੱਲ ਆ ਭਰਾਵਾ, ਕੋਈ ਪਤਾ ਨਹੀਂ ਲੱਗਦਾ ਜਾਂਦੇ ਦਿਨਾਂ ਦਾ।
ਹਾਂ, ਹੂੰ, ਢੰਗ ਤਾਂ ਪੂਰੇ ਆਉਂਦੇ ਆ।
ਕੱਲ ਨੂੰ ਕੀ ਪਤਾ ਗੋਲ ਗੱਪਿਆਂ ਦੀ ਰੇਹੜੀ ਲਾ ਲਈ।
ਹਾਂ ਕੀ ਪਤਾ ਕੱਲ ਨੂੰ ਕਾਗਜ਼ ਚੁਗੜੇ ਪਾਈ ਯਾਰ ਕੋਈ ਨਹੀਂ ਵੇਲੇ ਦੀ ਗੱਲ ਕਰ।
ਤੇ ਮੈਂ ਕਾਹਦੇ ਕਾਗਜ਼ ਚੁਣੂ? ਹਾਂ, 20 ਕਿੱਲਿਆਂ ਦਾ ਮੈਂ ਮਾਲਕ, ਮੈਂ ਕਾਹਦੇ ਕਾਗਜ਼ ਚੁਗੂ?
ਹਾਂ
ਅੱਛਾ ਵੱਡੇ ਵੱਡੇ ਰਾਜਾ ਨੇ ਚੁਗੇ, ਤੇਰਾ ਕੀ ਮਾਲਕ ਨੇ?
ਹਾਂ, ਕਿਉਂਕਿ 10 ਕਿੱਲੇ ਮਾਲਕ ਦੇ ਨਾਂ ਹੈ, 10।
ਨਾ ਨਾ ਉਹ ਤਾਂ ਮਾਲਕ ਤੋਂ ਡਰਦੇ ਸੱਤ ਵੇਲੇ ਉਹਦੇ ਉਹਦੀਆਂ ਕੁਦਰਤਾਂ ਤੋਂ।
ਹਾਂ, ਮਾਲਕ ਤੋਂ ਡਰ ਗਏ, ਉਹ ਤਾਂ ਡਰਦੀ ਹੈ। ਹਾਂ, ਉਹ ਡਰਤਾ ਹੈ।
ਲੈ ਬਾਬਾ ਫਿਰ ਹੋਵਾਂ ਢੋਲ ਦੇ ਲਵੇ।
ਹਾਂ ਕਰ ਆਏ ਬੰਤ
ਹੂੰ,
ਲੈ
ਵੀ ਹੋ ਜਾ ਮਰਦਾ ਵੀ ਭਰਾਵਾ ਕਿਵੇਂ ਕਰ ਮਾਰ ਛੱਡ
ਉਹ ਮੈਂ ਕਿਹਾ ਭਰ ਲਿਆਉਣਾ, ਤੁਸੀਂ ਇੰਨੇ ਗੱਲਾਂ ਬਾਤਾਂ ਕਰੋ।
ਮੇਰੀ ਗੱਲ ਸੁਣ ਲੈ, ਪਹਿਲੀ ਗੱਲ ਤਾਂ ਕਣਕ ਹੈ ਹੀ ਨਹੀਂ, ਠੀਕ ਹੈ?
ਹਾਂਜੀ ਅੱਛਾ ਜੀ।
ਮੁਕਰੂ।
ਹੈ ਮੁੱਕ ਕਿਉਂ ਗਈ?
ਹਾਂ
ਇੱਕ ਢੋਲ ਰਹਿ ਗਿਆ 30 ਮਣ ਦਾ,
ਹੂੰ
ਅੱਛਾ ਵੇਚ ਦੇਣੇ।
ਠੀਕ ਹੈ? ਕੀ ਵੇਚਦੇ ਆ? ਕਿਉਂ ਪੱਕ ਗੱਲ ਸੁਣਨੀ ਭੱਜ ਜਾ ਜਾ ਖੜਾ ਹੋ।
ਗੱਲ ਸੁਣ ਲੈਂਦੇ।
ਨਹੀਂ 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 ਸੁਣਦੇ ਗੱਲ ਯਾਰ, ਸੁਣਦੇ ਜ਼ਿਆਦਾ ਕਣਕ ਵੇਚਤੀ ਜਾਗਤ ਲਿਆ।
ਨਹੀਂ ਨਹੀਂ ਦੱਸੋ ਦੱਸੋ ਬਾਬਾ ਜੀ। ਪਤਾ ਨਹੀਂ।
ਤੇ ਤਿੰਨ ਢੋਲ ਸੀਗੇ, ਇੱਕ ਢੋਲ ਲੱਗ ਗਿਆ, ਇੱਕ ਢੋਲ ਭਰਿਆ ਪਿਆ, ਇੱਕ ਆਇਆ ਮੈਂ ਵੇਚ।
ਹੂੰ ਹਾਂ
ਅੱਛਾ
ਤੇਰੀ ਢੋਲ ਕਿਉਂ ਯਾਰ ਕਣਕ
ਢੋਲ ਹੀ ਵੇਚਿਆ।
ਕਣਕ
ਅੱਛਾ
ਤੇਰੀ ਭਰਜਾਈ ਕਹਿੰਦੀ ਵੇਚ ਦੇ, ਰੇਟ ਹੋ ਰਿਹਾ 3000 ਦਾ।
ਕਾਂਟੇ ਕਾਂਟੇ ਕਰਾਤੇ
ਕਿਉਂ ਕਾਟੇ ਕਰਾਤੇ, ਕਿਉਂ ਬਕਾਈ ਮਰੀ ਜਾਂਦਾ ਯਾਰ?
ਅੱਛਾ ਠੀਕ ਹੈ।
ਨਾ ਆਪ ਹੀ ਕਹਿਣਾ ਭਰਜਾਈ ਕਹਿੰਦੀ
ਹਾਂ, ਫਿਰ ਕਹਿੰਦੀ ਵੇਚਦੇ ਵਾਧੂ ਪਈ ਹੈ ਕਣਕ, 30 ਮਣ ਸਾਨੂੰ ਮੁੱਕਦੀ ਨੀ, ਮਹੀਨਾ ਕਣਕ ਦਾ ਰਹਿ ਗਿਆ।
ਹਾਂ
ਸਿਆਣੀ ਗੱਲ ਹੈ, ਸਿਆਣੀ।
ਹਾਂ, ਹੁਣ ਆਪਦਾ ਡਾਂਗੀ ਮਸਾਂ ਲਊਗਾ।
ਅੱਛਾ ਗੱਲ ਤੇ ਆਓ ਜੀ।
ਅੱਛਾ
ਨਹੀਂ, ਹੁਣ ਭੀੜ ਪੈ ਗਈ ਆਪਾਂ ਨੂੰ ਬਾਬਾ ਯਾਰ, ਡੰਗਾ ਤਾਂ ਲਾਉਣਾ।
ਹਾਂ, ਕਾਹਦੀ ਭੀੜ ਪਈ ਹੈ ਮੈਨੂੰ ਪਤਾ ਹੀ ਹੈ, ਕਾਹਦੀ ਭੀੜ ਪਈ ਹੈ ਤੇ।
ਦੇਖ ਦੇਖ, ਮੈਂ ਸਰਦਾਰ ਬੰਦਾ ਤੇਰੇ ਦਰ ਤੇ ਚੱਲ ਕੇ ਆਇਆ,
ਅੱਛਾ
ਹਾਂ,
ਖਾਲੀ
ਨਾ,
ਖਾਲੀ ਨਾ।
ਖਾਲੀ ਨਾ ਮੋੜੀ ਵੇ, ਹਨਾ?
ਹਾਂ ਅੱਛਾ,
ਐ ਗੀਤ ਆ ਵੀ, ਹਨਾ ਬਾਬਾ?
ਹਾਂ, ਨਾ ਨਾ,
ਤੈਨੂੰ ਐ ਅੱਧੋ ਅੱਧ ਕਰ ਲਾਂਗੇ।
ਹਾਂ,
ਇਹ ਗੱਲ ਨਹੀਂ ਵਿਚਾਰਾ, ਨਾ ਨਾ ਨਾ,
ਹਾਂ ਗੱਲ ਕਿਉਂ ਨਹੀਂ, ਭੈਣ ਦੀ ਬੁੱਧੀ ਗੱਟਾ ਤਾਂ ਐ ਚੱਕੀ ਫਿਰਦੇ ਵੀ 60 ਕਿੱਲੋ ਪੈ ਜੂ ਜਿਵੇਂ ਅੱਧ ਪਾਇਆ ਹੁੰਦਾ।
ਲੈ ਤੁਸੀਂ ਇਹਨੇ ਕਰੋ ਗੱਲਾਂ ਬਾਤਾਂ।
ਆ ਭਰ ਲਾ ਕੋਈ ਨਾ,
ਹਾਂ, ਕੋਈ ਨਾ, ਓਏ ਕੋਈ ਨਾ ਬਾਬਾ ਯਾਰ, ਉਹ ਭੀੜ
ਕਾਹਦਾ ਭਰ ਲਾ ਯਾਰ, ਧੱਕੇ ਨਾਲ ਹੀ ਭਰ ਲਾ।
ਆਓ ਦਾ
ਪੈ ਗਈ ਯਾਰ।
ਉਹ ਬੈਠੇ ਤੇ ਪਕਾਈ ਨਾ ਮਾਰ, ਫਾਲਤੂ ਫਾਲਤੂ ਗੱਲ ਨਾ ਕਰ ਮੇਰੇ ਨਾਲ,
ਮੇਰੀ ਗੱਲ ਸੁਣ,
ਆਓ ਦਾ
ਗੱਲ ਸੁਣ ਇੱਥੇ ਬਹਿ ਕੇ।
ਦੇਖ ਬਾਬਾ, ਤੂੰ ਮੇਰੀ ਸਤਿਕਾਰ ਕਰ।
ਆਓ।
ਮੈਂ ਖੇਤੀਬਾੜੀ ਯੂਨੀਵਰਸਿਟੀ ਤੋਂ ਸਨਮਾਨਿਆ ਗਿਆ,
ਕਾਹਦਾ ਸਤਿਕਾਰ ਕਰਨਾ ਤੁਹਾਡਾ?
ਹਾਂ,
ਭੈਣ
ਮੇਰੇ ਤੋਂ ਬੀ ਲੈ ਕੇ।
ਸਨਮਾਨ ਨਹੀਂ, ਸਨਮਾਨ ਸਨਮਾਨ ਸਨਮਾਨ
ਦਾ ਫੁੱਦਾ ਸਨਮਾਨਿਆ ਸਾਲਾ ਕੋਈ ਯੂਨੀਵਰਸਿਟੀ ਦਾ।
ਹਾਂ, ਫੋਟੋ ਦੇਖ ਲਈ ਮੇਰੀ ਜਿਹੇ।
ਹਾਂ ਦੇਖ ਲਈ, ਮੈਂ
ਸਨਮਾਨ,
ਹਾਂ,
ਕੀ ਕਰਨਾ ਤੇਰੀ ਫੋਟੋ ਦੇਖ ਕੇ?
ਨਹੀਂ ਨਹੀਂ, ਉਹ ਸਨਮਾਨ
ਸਾਲਾ ਬੰਦੇ ਕੇ ਬੱਚੇ ਖੜਾ ਹੋ ਜੂ, ਸਨਮਾਨ ਤੇ ਗਏ ਹੈ ਫਲਾਨੇ ਹੈ।
ਭਾਈ ਅਗਰ ਤੇਰੇ
ਲੈ ਫਿਰ
ਹਾਂ ਹਾਂ,
ਜ਼ਿਆਦੇ ਬੰਦਾ ਚ ਵੀ ਲੱਗੀ ਹੋਵੇ ਬਿੰਦ ਕੇ ਪਿੱਛੋਂ ਹੈ
ਮੈਨੂੰ ਐਸੀ ਗੱਟਾ ਭਰ ਲੈਂਦੇ, ਗੱਟਾ ਭਰ ਲੈ।
ਸਾਲਾ ਸਨਮਾਨ ਤਦਾ
ਖੱਜਾ ਭਰਾਏ ਦੀ ਸਾਹ ਨਹੀਂ ਸਨਮਾਨ ਤਾਂ ਜੀ
ਕਾਹਦਾ ਸਨਮਾਨ ਤਾਂ ਹੋਊਗਾ ਫਿਰ।
ਨਹੀਂ ਯੂਨੀਵਰਸਿਟੀ ਐਡਾ ਸਰਟੀਫਿਕੇਟ ਆ
ਹਾਂ ਠੀਕ, ਇਹ ਆਏ ਹੁੰਦੇ ਸਰਟੀਫਿਕੇਟ ਸਾਲਾ।
ਨਹੀਂ, ਕਹਿਣ ਦਾ ਭਾਵ ਵੀ ਮਿਣ ਕੇ
ਹਾਂ ਹਾਂ,
ਹਾਂ, ਮਿਣ ਕੇ ਫੋਟੋ।
ਐ
ਤੂੰ ਆਏ ਭੈਣ ਜਿਹਾ ਲੱਗ ਵੀ ਆਏ ਅੱਡਾ
ਹਾਂ, ਆਏ ਆਏ ਆਏ।
ਚੱਲ ਆਏਂ ਕਹਿੰਦੇ ਐਡਾ ਐ ਚਲੋ
ਇਹ ਤੇਰੀ, ਇਹ ਕੀ ਹੋਇਆ ਸਾਲਾ ਆਏ ਦਾ।
ਵੀ ਛੱਤ ਨਾਲੇ ਆਪ ਹੀ ਕਹਿੰਦਾ ਐਂ ਦੱਸ, ਕਹਿੰਦਾ ਹਜੇ ਤਾਂ ਦੱਸਣਾ ਹੂੰ ਐ
ਓ ਹਾਂ,
ਮੈਂ ਆਏ ਆਖਿਆ ਆਏ ਭੈਣ ਜਾ, ਆਏ ਆਏ
ਹਜੇ। ਨਹੀਂ ਨਹੀਂ
ਅੱਛਾ,
ਆਏ।
ਨਹੀਂ ਜੀ, ਹਜੇ ਤਾਂ ਦੱਸਣਾ ਸੀ ਵੀ
ਇਹ
ਹਾਂ ਇਹ ਆਏ ਕਿ ਭੈਣ ਜਿਹਾ ਹੋਣਾ ਏ।
ਇੱਥੋਂ ਨਹੀਂ, ਇੱਥੋਂ ਇਹ ਐਡਾ ਐਡਾ ਐਡਾ
ਹਾਂ
ਹਾਂ, ਐਂ ਦੱਸਣਾ ਸੀ,
ਐਡਾ ਐਡਾ
ਜਾ,
ਗੱਲ ਤਾਂ ਪੂਰੀ ਸੁਣਦੇ ਨਹੀਂ।
ਪੂਰੀ ਸੁਣ
ਲੈ ਦੱਸੋ ਬਾਬਾ, ਫਿਰ ਭਰ ਗਏ।
ਹਾਂ
ਸਾਡਾ ਕੋਈ ਨਹੀਂ, ਤੇਰੇ ਜਾਰੇ ਬੰਦਾ ਚ ਵੀ ਲੱਗੀ ਕਰ ਜਾਗਾ ਯਾਰ,
ਬਹਿ ਕਾ ਓਏ,
ਮੈਨੂੰ ਐ ਸੀ ਉਦੋਂ ਨੂੰ ਭਰ ਕੇ ਪਰ ਬਾਈ ਜਾਣਗੇ ਨਾ, ਫਿਰ ਗੱਲਾਂ ਬਾਤਾਂ।
ਪੁੱਛ ਲੈ ਫਿਰ ਭੱਜ ਗਈ ਹੈ ਬੱਚੇ ਤੋਂ ਬਾਕ ਆਪਣਾ ਕੀ ਬੰਦਿਆ ਕਿਹੜਾ ਤੋਲ ਮਿੰਟਾ ਔਰ ਚਾਚੀ ਹੁੰਦੇ ਆਪਣੇ ਉਹ ਜੱਟ
ਕੀ ਕਿੰਨੀ ਲੈ ਜਾਣੀ ਹੈ? ਕਾਹਦੀ ਤੋਂ ਕੀ ਗੱਲ ਹੈ ਸਾਲਾ ਟੋਲ ਮੰਤ ਦਾ। ਮੇਰੀ ਗੱਲ ਸੁਣੋ ਪਾਲਿਆ, ਕਣਕ ਲੈ ਜਾ ਭਾਵੇਂ ਕੁਆਟਲ,
ਹਾਂਜੀ। ਹੂੰ,
ਲੈ ਜਾ ਆਲਾ ਕਹਿ
ਠੀਕ ਹੈ?
ਅੱਛਾ, ਗੱਲ
ਕਹਿ
ਗੱਲ ਸੁਣ ਯਾਰ ਪਹਿਲਾਂ, ਲੈ ਜਾ ਲੈ ਜਾ,
ਸੁਣ, ਉਹ ਗੱਲ।
ਅੱਛਾ ਚੱਲ ਚੱਲ,
ਕਾਹਦੀ ਲੈ ਜਾ?
ਹਾਂ,
ਨਹੀਂ ਨਹੀਂ, ਦੱਸੋ ਦੱਸੋ,
ਜ਼ਿੰਮੇਦਾਰੀ ਲੈਣਾ ਕਣਕ ਦੀ
ਮੈਂ ਲੈਣਾ,
ਕਾਦੀ
ਤੂੰ?
ਮੈਂ ਲੈ
ਮੈਂ ਯਾਰ ਤੇਰਾ ਮੈਂ ਵੀ ਕਣਕ ਵਾਪਸ ਆਊ।
ਕਾਦੀ? ਹਾਂ, ਐਡਾ ਦਾਣਾ ਦੇਉ ਤੈਨੂੰ।
ਚੱਕ
ਉਹ ਯਾਰ ਐਡਾ ਤਾਂ ਨਹੀਂ, ਮੇਰਾ ਪਕਾਈ ਨਾ ਮਾਰ।
ਬੀ ਵਾਲੀ, ਬੀ ਵਾਲੀ।
ਮੈਂ ਜਿਹੜਾ ਤੁਹਾਡੇ ਕੋਲ ਵੱਡਾ ਛੋਟਾ ਦੇ ਘਰੇ ਰੱਖੋ,
ਹਾਂ
ਅੱਛਾ,
ਜਿਹੜੀ ਮੈਂ ਗੱਲ ਕਰਦਾ ਵੀ ਕਣਕ ਦੀ ਜ਼ਿੰਮੇਵਾਰੀ ਲੈਣਾ ਤੂੰ।
ਨਾਟਕ ਕੰਪਨੀ ਨੇ ਨਵਾਂ ਵੀ ਕੱਢਿਆ ਕਣਕ ਬੜੀ ਵੱਡੀ ਵੱਡੀ,
ਤੇਰੀ ਭੈਣ ਦਾ ਫੁੱਦਾ ਕੱਢਿਆ, ਤੇਰੀ ਦਾ ਕਿਹੜਾ ਕੱਢਿਆ ਸਾਲਾ ਨਾਟ ਗਿਆ ਦਾ
ਨਾਟਕ ਵਾਲੀ ਤੇਰੇ।
ਹਾਂ, HMT tractor ਵਾਲੇ ਨੇ,
ਹਾਂ, ਉਹਨਾਂ ਦੀ
ਕੱਢਿਆ ਕੱਢਿਆ ਹੋਊਗਾ ਯਾਰ, ਫਿਰ ਮੈਨੂੰ ਕੀ ਹੈ,
ਉਹਨਾਂ ਨੇ ਕੱਢਿਆ।
ਚਲੋ ਗੱਲ ਕਰਦੇ ਹਾਂ ਤਾਂ ਵੀ ਬੀ ਬਤਾ ਲਈ ਤੇ
ਗੱਲ ਕਰਦੇ ਆ।
ਐਡੀ 10 ਦਾ ਬੀ ਆਉਣ ਲੱਗਾ ਕਣਕ ਦਾ।
ਓ ਯਾਰ ਬਹੁਤ ਚੰਗਾ ਆਉਣ ਲੱਗ ਗਿਆ।
ਬੰਤ ਮੈਂ ਤਾਂ ਹੋਰ ਗੱਲ ਸੁਣੀ ਯਾਰ, ਗੱਲਾਂ ਦੀਆਂ ਗੱਲਾਂ, ਚੱਲ ਕਣਕ ਤਾਂ ਲੈ ਜਾਂਗੇ।
ਹੂੰ
ਭੈਣ ਦੇ ਜਾਂ ਤਾਂ ਆਪਣੇ ਕੋਈ ਪੁੱਛਦਾ ਨਹੀਂ।
ਅੱਛਾ
ਅੱਗੇ ਭਾਈ ਵੱਡੇ ਸ਼ਹਿਰਾਂ 'ਚ, ਬਾਹਰਲੇ ਦੇਸ਼ਾਂ 'ਚ ਨਾਲੇ ਤਾਂ ਪਾਥੀਆਂ ਵਿਕਦੀਆਂ ਆਪਣੀਆਂ, ਪਤਾ ਨਹੀਂ ਕੈ ਰੁਪਈਆਂ ਦੇ ਹਿਸਾਬ ਨੂੰ ਗੋਹੇ ਦੀਆਂ।
ਹਾਂ ਕਹਿੰਦੇ 5 ਰੁਪਏ ਪਾਥੀ ਵਿਕਦੀ ਆ ਯਾਰ।
ਹਾਂ, ਤੇ ਨਾਲੇ ਭੈਣ ਦੇ ਯਾਰ ਦੇ ਗੱਟੇ ਦੂਜੇ ਖੱਦਰ ਜੀ ਦੇ ਖਾਲ ਵਾਲੇ,
ਹੂੰ। ਉਹ ਪਾਥੀ ਦੀ ਗੱਲ ਸੱਚ
ਹਾਂ।
ਤੇ ਉਹਦੇ ਦਾ ਸੂਟ ਪਾਉਂਦੀਆਂ ਬੁੜੀਆਂ।
ਯਾਦ ਆਈ ਲੈ।
ਅੱਛਾ ਜੀ।
ਤੇ ਨਾਲੇ ਤੂੰ ਐਂ ਲਾ ਲਾ, ਇੱਥੇ ਤਾਂ ਕੋਈ ਢੂਹੀ ਨਹੀਂ ਮਾਰਦਾ।
ਹੂੰ।
ਛੱਲੀ ਕਹਿੰਦੇ ਬਹੁਤ ਮਹਿੰਗੀ ਆ ਉੱਥੇ ਵਿਕਦੀ।
ਹਾਂ, 80 ਰੁਪਏ,
ਛੱਲੀ
ਹਾਂਜੀ, 80 ਰੁਪਈਆ ਦੀ,
80 ਰੁਪਏ ਦੀ ਚੱਲੀ। 80 ਰੁਪਏ, ਹਾਂ, ਆਪਣੇ
80 ਦੀ।
ਕਮਾਲ ਮੰਨੀ।
ਲੈ ਇੱਥੇ ਆਪਾਂ ਤੋੜ ਤੋੜ ਕਹਿੰਦੇ ਵੀ ਲੈ ਜਾਓ ਖਾ ਲਓ।
ਤੌਰ ਤੋਂ ਕੋਈ।
ਇਹ ਆਪਣੇ ਤੋਂ ਨਹੀਂ ਕੋਈ ਭੈਣ ਲਿਆਉਂਦਾ ਉੱਥੇ, ਪਤਾ ਨਹੀਂ ਕਿਉਂ ਲੈਂਦੇ ਆ ਯਾਰ।
ਹਾਂ।
ਉੱਥੇ ਤਾਂ ਬਾਬਾ
ਤੂੜੀ ਵਿਕਦੀ ਹੈ ਜੇ ਮੈਂ ਤਾਂ ਦੇਖਿਆ ਕਹਿੰਦੇ ਪੈਟਕਾਂ 'ਚ ਕੈ ਰੁਪਏ ਕਿਲੋ।
ਤੂੜੀ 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 ਪੈ ਕੰਜ ਸੁਣਿਆ।
ਨਰਮੇ ਦੀਆਂ ਸੀਕਰੀਆਂ ਨਹੀਂ, ਸੀਕਰੀਆਂ
ਹਾਂ ਹਾਂ।
ਹਾਂ, ਛਿੱਕੜੀਆਂ ਛਿੱਕੜੀਆਂ ਲੈ, ਕਮਾਲ ਮੰਨਦਾ
ਉਹ ਤੇ ਰੰਗ ਕਰਕੇ ਉਹ ਵਿਕਦੀਆਂ।
ਅੱਛਾ ਯਾਰ,
ਹਾਂ
ਯਾਰ ਮੈਂ ਕੱਲ ਦੀ ਯਾਰ।
ਇੱਥੇ ਤੂੜੀ ਭਾਈ ਦਾ ਯਾਰ ਕੋਈ 300 ਨਹੀਂ ਲੈਂਦਾ ਤੇ ਉੱਥੇ।
ਆ ਛਿੱਕੜੀਆਂ ਦਾ ਤਾਂ ਲੋੜੇ ਹੀ ਆ ਗਿਆ ਯਾਰ।
ਹਾਂ।
ਹਾਂ,
ਇਹ ਕੀ ਹਾਲ ਬਣ ਗਿਆ ਯਾਰ?
ਕਮਾਲ ਹੋ ਗਈ।
ਇਹ ਤਾਂ ਆਪਣਾ ਦੇਸ਼ ਫੇਲ ਹੋ,
ਇੱਥੇ ਭਾਈ ਦਾ ਕੋਈ ਕਣਕ ਨਰਮੇ ਝੋਨੇ ਨੂੰ ਪੁੱਛਦਾ।
ਤਾਂ ਹੀ ਆਪਣਾ ਦੇਸ਼ ਫੇਲ ਹੋ ਗਿਆ, ਹਨਾ?
ਫੇਲ ਹੋ ਗਿਆ। ਹਾਂ, ਫੇਲ।
ਇਹ ਵੱਡੇ ਅਗਲਾ ਕੋਈ ਗੱਲ ਆ, ਵੱਡੇ ਬੰਦੇ ਤੋਂ ਵੱਡੀ ਦੁਕਾਨ ਤੋਂ ਚੀਜ਼ਾਂ ਬਾਈ ਵਿਕਣ ਲੱਗ ਗਿਆ, ਮੰਨ ਗੱਲ।
ਹਾਂ ਹਾਂ
ਇੱਕ ਤੈਨੂੰ ਮੈਂ ਹੋਰ ਦੱਸਦਾ ਬੰਤ ਹੋਈ,
ਹਾਂ
ਹੂੰ। ਮੈਨੂੰ ਵੀ ਦੱਸ ਦਿਆ ਕਰ, ਉਹਨੂੰ ਦੱਸੀ ਆ ਨਾ।
ਜਿਹੜਾ ਤੂੰ ਕੀ ਬੋਲਿਆ ਵਿੱਚੇ ਤੂੰ ਸੁਣ ਲਿਆ।
ਹਾਂ।
ਫਿਰ ਤੂੰ ਐਂ ਕਹਿ ਕਰ ਪਾਲੇ ਤੇ ਬੰਤ।
ਅੱਛਾ, ਤੇਰਾ ਨਾਂ ਲੈਣਾ ਜ਼ਰੂਰੀ ਹੈ।
ਨਹੀਂ ਨਾ ਨਹੀਂ, ਉਹ ਕਹਿ ਦਿਆ ਕਰ ਵੀ ਮੁੰਡਿਆ ਕਹਿ ਦਿਆ ਕਰ ਚਾਹੇ।
ਹੂੰ।
ਨਹੀਂ ਆਏ ਮੈਂ ਹੁਣ ਸਟੇਜ ਤੇ ਖੜਾ ਵੀ ਤੇਰਾ ਨਾਮ ਬੋਲਾਂ ਨਾ?
ਹਾਂ
ਆਏ ਹੁਣ ਤੂੰ ਸਟੇਜ ਤੇ ਖੜਾ ਵੀ ਤੇਰਾ ਨਾਮ ਬਰਾਬਰ ਬੋਲਾਂ।
ਹਾਂ।
ਓਏ ਨਹੀਂ, ਉਹ ਆਖਿਆ ਵੀ ਵਿੱਚੇ ਜਿਵੇਂ ਤੂੰ ਸਿੱਖਿਆ ਦੇ ਰਿਹਾ, ਵੀ ਜਿਵੇਂ ਤੂੰ ਸਿੱਖਿਆ ਦੇ ਰਿਹਾ, ਵੀ ਉਹ ਮੈਨੂੰ ਵੀ ਪ੍ਰਾਪਤ ਹੋ ਜੇ।
ਪੈਸੇ ਲੈ ਲਾ। ਹੂੰ।
ਹਾਂ, ਤੈਨੂੰ ਤੇਰੇ ਕੋਲੇ ਜੋ ਸਰਟੀਫਿਕੇਟ ਹੀ ਹੈਗਾ, ਤੂੰ ਕੀ ਲੈਣਾ?
ਅੱਛਾ,
ਮੈਂ ਹੋਰ ਸਿੱਖਿਆ ਇਕੱਠੀ ਕਰ ਰਿਹਾ।
ਚੱਲ ਕਰ
ਹਾਂ।
ਇਹਨੂੰ ਕਾਂਵਲੇ ਨੂੰ ਕਿੱਧਰ ਲਈ ਫਿਰਦਾ?
ਟੈਨਸ਼ਨ ਹੈ ਡੰਡੀ ਵੜਦਾ ਨਾ, ਉਹ ਕਿਹੜਾ ਮੈਂ ਲਈ ਕੰਮ ਕੰਮ ਲੈ ਜਾਂਗੇ।
ਇਹ ਕੋਈ ਦਵਾਈ ਦਵਾ ਦੇ ਯਾਰ। ਤੂੰ ਕਿਉਂ ਫਿਰ ਇਹਨੂੰ ਨਾਲ ਲਈ ਫਿਰਦਾ ਦੰਦੀ ਵੜਦਾ? ਅੱਛਾ,
ਤੇ ਭਰਾਵਾ ਗੱਲ ਵਿਚਾਲੇ ਭੁਲਾ ਤੀ ਇੱਕ ਤਾਂ ਯਾਰ ਇਹਨੇ ਆਪਾਂ ਪੜ੍ਹੇ ਲਿਖਿਆ ਦੀ।
ਕਿਵੇਂ ਕੰਮ?
ਪੜ੍ਹੇ ਲਿਖਿਆ ਦੀ।
ਤੂੰ ਐਂ ਲਾ ਲਾ, ਜਿਹੜਾ ਕੋਈ ਪੜ੍ਹਿਆ ਲਿਖਿਆ ਬਾਹਲਾ ਜਾਂ ਵੱਡਾ ਅਫਸਰ ਆ।
ਹਾਂ। ਅੱਛਾ,
ਪਹਿਲੀ ਗੱਲ ਤਾਂ ਪੜ੍ਹਾਈ ਲਿਖਾਈ ਦੇ ਤਰੱਕੀ ਨੇ ਆਪਣੇ ਦੇਸ਼ ਦਾ ਬੇੜਾ ਬਹਾਤਾ।
ਆ ਪੜ੍ਹਾਈ ਨੇ ਤਾਂ ਜਮਾ ਮਾਰ ਹੀ ਦਿੱਤੇ ਆ।
ਹਾਂ
ਆਪਣੇ ਦੇਸ਼ ਦੀ ਜਿਹੜੀ ਸੱਭਿਅਤਾ ਸੀ, ਸੱਭਿਆਚਾਰ ਸੀ, ਲਾ ਖਾਣ ਪਹਿਨਣ ਤੋਂ ਖਤਮ ਕਰਤਾ, ਬੇੜਾ ਬਹਾਤਾ।
ਹਾਂ, ਖਤਮ ਹੀ ਕਰਤਾ ਯਾਰ ਸਾਰਾ ਕੁਛ। ਹਾਂ, ਜਮਾ।
ਤੇ ਇੱਕ ਮੈਂ ਤੈਨੂੰ ਹੋਰ ਦੱਸਦਾ, ਆਪਣੇ ਵਰਗਾ ਅਨਪੜ੍ਹ ਬੰਦੇ ਦਾ ਫਰਕ ਆ, ਜਿਹੜਾ ਪੜ੍ਹੇ ਲਿਖਿਆ ਕੋਈ ਭਾਵੇਂ ਜੀ ਵੱਡੇ ਅਫਸਰਾਂ, ਇਹ ਵੱਡੇ ਸ਼ਹਿਰਾਂ ਜਾਂ ਅਮਰੀਕਾ ਕੈਨੇਡਾ ਵਾਲਾ ਪਾਥੀਆਂ ਛਿੱਕੜੀਆਂ ਬੋਰੀਆਂ ਤੇ ਰੁਪਈਏ ਲਟਾਈ ਜਾਂਦੇ ਆ।
ਹੂੰ। ਹਾਂ ਹਾਂ
ਮੈਨੂੰ ਐਂ ਰੋਣ ਆਉਂਦਾ ਓਏ ਵੀ ਪੰਜਾਬ ਦੇ ਮੁੰਡੇ ਹੋ ਕੇ, ਜ਼ਿਮੀਂਦਾਰਾਂ ਦੇ ਮੁੰਡੇ ਹੋ ਕੇ, ਇਹਨਾਂ ਦੇ ਸ਼ੀਕਰਾ ਮੁੱਦਾ ਵੱਜਿਆ, ਇਹਨਾਂ ਨੂੰ ਪਤਾ ਹੀ ਨਹੀਂ ਕਾਸੇ ਦਾ।
ਹਾਂ। ਨਾ, ਪਤਾ ਹੀ ਨਹੀਂ।
ਹਾਂ।
ਨਾ ਤਾਂ ਇਹਨਾਂ ਨੂੰ ਐਂ ਪਤਾ ਵੀ ਕਿੰਨਾ ਕਣਕ ਦਾ ਬੀਜ ਪੈਂਦਾ, ਕਿੰਨਾ ਨਰਮੇ ਦਾ ਪੈਂਦਾ, ਕਿਵੇਂ ਹਲ ਪੈਂਦਾ, ਕਿਵੇਂ ਹਲਾਂ ਪੈਂਦੀ ਆ, ਟਰੈਕਟਰ ਦੇ ਪਾਣੀ ਕਿੱਥੇ ਪੈਂਦਾ, ਤੇਲ ਲੋੜਾ ਹੀ ਆ ਗਿਆ ਯਾਰ।
ਬੀ ਪੈਂਦਾ। ਹਾਂ ਹਾਂ। ਕਾਸੇ ਦੇ ਨਹੀਂ ਪਤਾ। ਨਾ, ਤੇਲ ਕਿੱਥੇ ਪੈਂਦਾ ਨਹੀਂ ਪਤਾ।
ਹਰੇਕ ਲੱਗ ਦੂੰ ਲੱਗ ਦੂੰ ਪੜਦਾ ਲੱਗ
ਹਾਂ, ਪੜ੍ਹ ਲਾ।
ਬਾ ਮੇਰੇ
ਜਾ, ਹਰੇਕ
ਆ ਪੜ੍ਹਾਈ ਨੇ ਤਾਂ ਜਮਾ
ਵਰ
ਐਂ ਹੋਈ ਜਾਂਦੀ ਹੈ ਯਾਰ।
ਪੱਠਾ ਹੀ ਬਾਤ ਆ।
ਬੰਦਾ ਕਰੂ ਕਿ ਜ਼ਿਮੀਂਦਾਰ ਜਾਂ ਤੇ ਘਰੇ ਖੇਤੀ ਜਾਂ ਹੋਰ ਉਹ ਕੌਣ ਕਰੂ?
ਹਾਂ, ਇਹ ਤਾਂ ਬਸ ਆਪਣੇ ਵਰਗੇ ਜਿਹੜੇ ਕਰ ਲੈਣਗੇ, ਉਦੋਂ ਬਾਅਦ ਤਾਂ ਖਤਮ ਹੈ, ਖਤਮ,
ਖਤਮ ਆ ਯਾਰ। ਪੈਸੇ ਦਾ ਮੋਹ
ਇੱਕ ਗੱਲ ਬਾਬਾ ਹੋਰ,
ਪਤਾ ਹੀ ਨਹੀਂ।
ਹੈਗਾ ਕੱਲਾ ਆ।
ਹਾਂ ਹਾਂ।
ਵਿਆਹਾਂ ਇੱਟਾਂ ਦਾ ਵਿੱਚੇ ਕਦੇ ਆਰਕੈਸਟਾਂ ਲਵਾਤੀਆਂ, ਉਹ ਐਂ ਲਾਤਾ।
ਉਹ ਫਲਾਨੇ ਦਾ ਖਾੜਾ ਕਰ ਲੋ ਜੀ, ਫਲਾਨੇ ਦਾ ਖਾੜਾ।
ਆ ਨਵੀਆਂ ਕੁੜੀਆਂ ਕੱਢ ਲੈ ਹੈ ਤਾਂ ਆਪਣੀਆਂ ਧੀਆਂ ਭੈਣਾਂ, ਇੱਕ ਕੁੜੀ ਮੈਨੂੰ ਬੋਲੀ ਪਾ ਕੇ ਦਿਖਾ ਦੇ ਲੜੀ ਵਾਲੀ,
ਹਾਂ, ਨਹੀਂ ਪੈਂਦੀ।
ਨਹੀਂ ਪੈਂਦੀ।
ਨਾ ਕੋਈ ਦੁੱਧ ਦੋਹੇ, ਨਾ ਕਿਸੇ ਨੂੰ ਕੋਈ ਦੋਹਰੇ, ਨਾ ਕਿਸੇ ਨੂੰ ਕੋਈ ਛੰਦ ਪਰਾਗੇ,
ਹਾਂ, ਨਾ,
ਹੂੰ
ਹਾਂ,
ਇਹ ਤਾਂ ਜਮਾਂ ਨਾ ਕਿਸੇ ਬੰਦੇ ਨੂੰ।
ਨਾ,
ਕਮਾਲ ਹੀ ਮੰਨ ਗਿਆ ਯਾਰ ਮੈਂ ਲੋਕਾਂ ਦਾ ਬੇੜੇ ਗਰਕ ਸਭ ਤਾਂ ਯਾਰ ਰੋਣ ਆਉਂਦਾ ਯਾਰ,
ਜਮਾ
ਹੂੰ ਇੱਕ ਇੱਕ
ਗੱਲੇ ਹੋਰ ਹੋ ਗਈਆਂ ਯਾਰ,
ਬੁਰਾ ਹਾਲ ਹੋ ਗਿਆ।
ਇੱਕ ਗੱਲ ਹੋਰ ਦੱਸਦਾ ਬਾਬਾ ਓਏ, ਇਹ ਆਪਣੇ ਕੁਛ ਲੱਗਦੇ ਵੀ ਤਾਂ ਤੈਨੂੰ ਮੈਂ ਸਾਰੀਆਂ ਗੱਲਾਂ ਦੱਸ ਦਿੰਦਾ, ਕੁਛ ਤੈਨੂੰ ਤਾਂ ਵੱਧ ਪਤਾ ਖਰਾ।
ਬਾਲਾ ਬਾਲਾ ਬੁਰਾ ਹਾਲ ਆ। ਅੱਛਾ
ਮੰਨ ਲੈ ਵੀ ਜਿਵੇਂ ਕੋਈ ਜਵਾਕ ਆਪਣੇ ਵਰਗਾ ਜਿਵੇਂ ਕੋਈ ਜੰਮੂ ਹੀ ਪਊ ਹਨਾ,
ਹੂੰ,
ਹਾਂ,
ਅੱਛਾ,
ਉਹਨੂੰ ਘਰ ਦੇ ਕਰੀ ਜਾਣਗੇ ਅੱਗੇ ਪੜ੍ਹ ਲੈ ਨੌਕਰੀ ਤੇ ਲੱਗ ਜਾਏਗਾ, ਪੜ੍ਹ ਲੈ ਨੌਕਰੀ ਤੇ ਲੱਗ ਜਾਏਗਾ।
ਹਾਂ,
ਐਂ ਕਿਉਂ ਨਹੀਂ ਕਹਿੰਦਾ ਵੀ ਪੜ੍ਹ ਲੈ ਬਿਜ਼ਨਸ ਕਰ ਲੇਗਾ, ਹੈਂ,
ਨਾ ਆਖਦੀ ਦੀ ਸੋਚ ਨਹੀਂ
ਸੋਚ ਹੀ ਨਹੀਂ ਐਡੀ, ਸੋਚ ਹੈ ਨਹੀਂ
ਵੀ ਡਾਕਟਰ ਲੱਗ ਜਾਏਗਾ ਕੋਈ
ਆਖਦੀ
ਨਾ।
ਹੋਰ, ਹੈਂ।
ਜਵਾਕ ਦੇ ਟੈਨਸ਼ਨ ਬਾਹਰ ਦਿੰਦੇ ਆ।
ਇਹ ਤਾਂ ਦੱਸਾਂ, ਪੜ੍ਹ ਲਾ ਫੌਜੀ ਲੱਗ ਜਾਏਗਾ, ਪੁਲਿਸ ਚ ਲੱਗ ਆ ਵਜ ਆ ਕਦੋਂ ਕਦੋਂ।
ਹਾਂ ਹਾਂ
ਇੱਕ ਤੂੰ ਹੋਰ ਦੇਖ, ਹਰੇਕ ਦੇ ਇੱਕ ਮੁੰਡਾ, ਜ਼ਮੀਨ ਨਾ ਘੱਟ ਜੇ, ਨਾ ਅਗਲਾ ਕੁੜੀ ਜੰਮੇ, ਨਾ ਤਾਂ ਆਉਣ ਵਾਲੇ ਸਮੇਂ 'ਚ ਕਿਸੇ ਨੇ ਨਾਨਕ ਸ਼ੱਕ ਭਰਨ ਦੀ ਲੋੜ ਆ, ਵਿਹਲੇ ਆ,
ਹਾਂ ਹਾਂ, ਨਾ,
ਹਾਂ
ਹਾਂ,
ਨਾ ਮਾਸੀ ਦੇ ਮੁੰਡੇ ਕੁੜੀਆਂ ਦੇ ਵਿਆਹ ਜਾਣ ਦੀ ਲੋੜ ਆ, ਵਿਹਲੇ ਆ, ਨਾ ਆਪਦੇ ਭੈਣ, ਨਾ ਭਾਣਜੀ, ਨਾ ਭੂਆ, ਨਾ ਫੁੱਫੜ, ਨਾ ਚਾਚਾ, ਨਾ ਤਾਇਆ, ਤੇ ਜਮਾ ਰਿਸ਼ਤੇ ਖਤਮ ਹੈ, ਕੱਲੇ ਡੱਕੇ ਵਾਂਗੂ ਰਹਿ ਜਾਣਗੇ।
ਨਾ, ਨਿਬੜਿਆ ਕੰਮ, ਸਾਰੇ ਰਿਸ਼ਤੇ ਹੀ ਖਤਮ ਹੈ, ਗੱਲ ਮੁੱਕ ਤਾਇਆ ਖਤਮ। ਹਾਂ,
ਉਹ ਸਿਆਣਿਆਂ ਨੇ ਕਹੇ ਨਾ, ਕੱਲੀ ਹੋਵੇ ਨਾ ਬਣਾ ਦੇ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਜੱਟ ਦਾ ਹੈ।
ਇਹਦੇ ਵਿੱਚ ਟਾਹਲੀ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ, ਸਹੀ ਕਹਿ ਜਾ ਮਸ।
ਹਾਂ।
ਉਹ ਗੱਲਾਂ ਇਹ ਨਾ ਡਰਦਿਆਂ ਨੇ ਇਹਨਾਂ ਨੇ ਵੀ ਆਪਦੇ ਕਰਮ ਖਾਣੇ ਆ ਯਾਰ, ਕਿਸਮਤ ਆਪਦੀ, ਆਪਦੇ ਰੱਬ ਨਾਲੋਂ ਵੱਡੇ ਸਿਆਣੇ ਬਣ ਗਏ।
ਹਾਂ ਹਾਂ ਹਾਂ, ਕਿਸਮਤ ਵੱਡੇ ਬਣ ਗਏ।
ਵੀ ਇੱਕ ਜੰਮਤਾ ਜੀ, ਮੈਂ ਇਹਦਾ ਸਾਰਾ ਕੁਛ ਬਣਾਤਾ ਜੀ, ਮੈਂ ਕੁੜੀ ਰੱਖ ਲਈ ਮੁੰਡਾ ਨਹੀਂ ਜੰਮਦਾ, ਮੈਂ ਮੁੰਡਾ ਜੰਮ ਲਈ ਕੁੜੀ ਨਹੀਂ ਜੰਮਦਾ।
ਹਾਂ, ਅਸੀਂ ਸਿਆਣੇ ਐ। ਹਾਂ ਹਾਂ ਹਾਂ,
ਇਹ ਜਦ ਤੁਸੀਂ ਮੈਨੂੰ ਐਂ ਪੰਜਾਬ ਪੰਜਾਬ ਨਹੀਂ ਰਹਿੰਦਾ ਗਈਆਂ ਗੱਲਾਂ।
ਨਾ ਗਿਆ
ਉਹ ਤਾਂ ਭਰਾਵਾ ਸਾਰਾ ਕੰਮ ਖਤਮ ਹੋ ਗਿਆ ਰੁਪਈਏ।
ਬਸ ਮੇਰੇ ਵਰਗੇ ਪੰਜ ਸੱਤ ਮੁੰਡਿਆਂ ਨੇ ਬਚਾ ਰੱਖਿਆ
ਕਿਵੇਂ ਕਿਹੜੇ ਲੋਕ?
ਕਿਵੇਂ?
ਵੀ ਮੰਨ ਲਓ ਸਾਰਾ ਕੁਝ ਜਿਵੇਂ ਘੱਟ ਪੜ੍ਹੇ ਲਿਖੇ ਅਸੀਂ, ਨੌਲੇਜ ਹੈਗੀ ਆ, ਹਾਂ
ਹਾਂ, ਇਹ ਗੱਲ
ਹਾਂ
ਨੌਲੇਜ ਆਪਾਂ ਨੂੰ ਖੇਤੀਬਾੜੀ ਦੀ, ਆਪਣੇ ਵਿਰਸੇ ਨਾਲ ਵਿਚਰੀ ਜਾਂਦੇ ਆ, ਆਪਦੇ ਪੰਜਾਬ 'ਚ ਰਹੇ ਆ, ਆਪਦੇ ਪਿੰਡ 'ਚ ਰਹਿ ਰਹੇ ਹਾਂ।
ਤੇ ਮੈਂ ਤੈਨੂੰ ਤੇ ਜਾਂ ਬਚਾਤਾ ਲਾਉਂਦਿਆਂ ਨੇ ਪੰਜਾਬ।
ਹਾਂ,
ਇਹ ਕਿਵੇਂ
ਲਿਆਉਂਦਿਆਂ ਨੇ ਕਿਵੇਂ? ਕੋਈ ਹਿਸਾਬ ਨਾਲ ਗੱਲ ਕਰ ਯਾਰ।
ਕਿਉਂ ਕੁੜੀਆਂ ਦੀ ਗਿਣਤੀ ਘੱਟ ਸੀ, ਇਹੋ ਜਿਹੇ ਕੰਧਾਂ 'ਚ ਬਾਈ ਬਾਈ ਮਰ ਜਾਂਦੇ, ਆਪੇ ਗਰਮਾਇਸ਼ ਤਾਂ ਕੱਢੀ ਆਉਂਦੇ ਔਖੇ।
ਹੂੰ,
ਕਹੇ ਜੇ?
ਇਹ ਗੱਲ ਸਹੀ।
ਉਹ ਗੱਲ ਵੀ ਨਵੀਂ ਪਨੀਰੀ
ਹਾਂ, ਨਵੀਂ
ਹਾਂ,
ਵੀ ਆਪੇ ਉਹ ਖਿੱਚੀ ਤਾਂ
ਪਨੀਰੀ ਕਹਿ ਫਿਰ ਤੂੰ।
ਇਹ ਗੱਲ ਤੇਰੀ ਸਿਆਣੀ ਹੈ।
ਫਿਰਦੇ ਆ। ਹੈਂ, ਮੰਨ ਗੱਲ।
ਹਾਂ, ਕਿੰਨਵਾਂ ਦਰਿਆ ਚੱਲਦਾ ਬਾਬਾ ਇਹਨਾਂ ਦਾ?
ਹਾਂ,
ਇਹ ਤਾਂ ਭਾਈ ਮੈਨੂੰ ਐਂ ਲੱਗਦਾ ਨਾ ਜੀ ਨੌਵੇਂ ਦਸਵੇਂ ਤੋਂ ਟੱਪਿਆ ਖੜਾ,
ਅੱਠਵਾਂ ਹੋਊ। ਹੂੰ, ਅੱਛਾ ਜੀ।
ਅੱਛਾ, ਨੌਵਾਂ ਦਰਿਆ ਇਹਨਾਂ ਦਾ ਚੱਲਦਾ ਇੱਧਰ।
ਹਾਂ ਯਾਰ, ਇੱਕ ਮੈਨੂੰ ਚੱਲਦਾ।
ਦਰਿਆ ਵੀ ਭਰ ਭਰ ਉਛਲੀ ਜਾਂਦਾ, ਕਿਨਾਰਿਆਂ ਤੇ ਫਿਰਦਾ।
ਅੱਛਾ
ਹਾਂ,
ਹਾਂਜੀ ਹਾਂ,
ਯਾਰ, ਮੈਨੂੰ ਇੱਕ ਗੱਲ ਦੱਸ, ਆ ਸਟੂਲੇ ਸਟੂਲੇ ਜੇ ਮੈਂ ਸੁਣਦਾ ਨਾ, ਕੀ ਕਾਹਦਾ ਨਾਂ, ਕੀ ਕਹਿੰਦੇ, ਕਾਸ ਨੂੰ ਕਹਿੰਦੇ ਆ?
ਇਹ ਭਾਈ ਇਹਨਾਂ ਨੂੰ ਕਹਿੰਦੇ ਆ ਜਿਹੜੇ ਤੂੜੀ ਵਾਲੀ ਤੇ ਚੱਲਦੇ ਆ।
ਤੂੜੀਆਂ ਤੇ ਟਾਇਰ ਚੱਲਦੇ ਆ
ਨਹੀਂ ਨਹੀਂ, ਬੰਦੇ ਬੰਦੇ, ਹਾਂ, ਪੀਟ ਕੋ ਉਹ ਨਹੀਂ ਨਹੀਂ,
ਬੰਦੇ ਆ, ਲੇਬਰ ਜਿਹੜੀ ਤੂੜੀ ਪਾਉਂਦੀ ਹੁੰਦੀ ਆ।
ਹੋਰ
ਹੋਰ
ਪੀਟ ਕੋ ਛਾਪਟ ਵਾਲਾ ਥਾਂ ਵਿਹਲਾ ਜਿਨ੍ਹਾਂ ਦੇ
ਅੱਛਾ।
ਤੂੰ ਲੌਂਡੇ ਕਹਿ ਕਸਦੀ ਭੈਣ ਜਾਲਾ ਫੇਰ।
ਆਹੋ ਉਹੀ ਗੱਲ ਕਰਦਾ ਫਿਰ ਉਹ ਕੋਲੇ ਆ ਬੈਠਾ ਪਾਲਾ
ਹਾਂ ਫੇਰ ਅੱਛਾ ਉਹਨਾਂ ਨੂੰ ਕਹਿੰਦੇ ਆ।
ਅੱਛਾ ਅੱਛਾ,
ਹਾਂ ਤੂੰ ਤਾਂ ਨਹੀਂ ਜੋ ਹੈ ਕਦੇ ਨਹੀਂ ਕਈ ਵਾਰ
ਠੀਕ ਕੀ ਜੋ ਮੈਂ ਗੱਲ ਸੁਣੀ, ਮੈਂ ਸਟੂਲੇ ਸਟੂਲੇ, ਮੈਂ ਕਿਹਾ ਇਹ ਕੀ ਹੁੰਦਾ ਸਟੂਲੇ?
ਬੱਸ ਬੱਸੇ ਹੀ ਟੱਕਰ ਇਹਦਾ।
ਲੈ ਕਰੀਏ ਵਿਹਾਰ।
ਇਹ ਕਦੇ ਹੋਈ ਬੜੇ ਰੇ ਭਈ ਆਮ
ਇਹ ਤਾਂ ਭਾਈ ਊਂ ਬੇੜਾ ਗਰਕ ਹੋ ਗਿਆ, ਰੱਬ ਜਾਣੇ।
ਹੈ, ਗੱਲ ਕੀ ਬਣ ਗਈ?
ਇਹ ਤਾਂ ਕੋਈ ਜਿਵੇਂ ਕਰੋਨਾ ਵਾਇਰਸ ਆਇਆ ਸੀ, ਇਹ ਵਾਇਰਸ ਵੜ ਗਿਆ।
ਹਾਂ ਸਹੀ ਗੱਲ, ਕੋਈ ਹਵਾ ਹੀ ਐਸੀ ਆ ਗਈ ਨਾ।
ਹਾਂ,
ਮੰਨ ਗੱਲ ਇਹਨਾਂ ਦੇ ਸਾਰੇ ਜਲੂਣ ਉੱਠਦੀ ਹੈ ਨਾ।
ਤੇਰੇ ਤਾਂ ਨਹੀਂ ਬਹਿਰ ਵੜ ਗਿਆ ਬਾਬਾ?
ਹੂੰ
ਹੈਂ ਬਸ ਨਹੀਂ ਨਾ, ਮੇਰੇ ਬੜਿਆ ਤਾਂ ਹੈ ਪਰ ਮੂੰਹ ਦੀ ਨਿਕਲੀ ਜਾਂਦਾ ਦੇਖਣਾ
ਤੂੰ ਵੀ ਬਾਹਲੇ ਬਾਹਿਆ ਮਾਂ ਕੀ ਬਹਿਰ
ਹਾਂ ਹੈ ਉਹ
ਵਾਇਰਸ
ਕੀ ਮੂੰਹ ਦੀ ਨਿਕਲਦਾ?
ਚੰਦਾ, ਹੈ ਚੰਦਾ,
ਵਾਇਰਸ
ਮੈਂ ਤਾਂ ਕੋਈ ਨਹੀਂ ਦੇਖਦਾ।
ਹੈਂ
ਇਹਨਾਂ ਦਾ ਕੋਈ ਇਲਾਜ ਫਿਰ ਇਹਦਾ ਯਾਰ ਕਰੇ। ਮੈਂ ਤਾਂ ਗੱਲ ਸੁਣੀ ਕਹਿੰਦੇ ਮੁੰਡੇ ਹੀ ਰਿਸੋ ਰਿਸ ਬਣੀ ਇਹਨਾਂ ਨੂੰ ਦੇਖ ਦੇਖ।
ਮੁੰਡੇ ਦਾ ਵਿਆਹ ਕਰਾਈ ਜਾਂਦੇ ਆਪ ਚ।
ਅੱਛਾ ਯਾਰ
ਹਾਂ ਬਾਨਾ ਬਣਾਉਣਾ ਵੀ ਆਪਣੇ ਮੁੰਡੇ ਦੇ ਮਰ ਜਾਣਗੇ ਔਰ ਭਾਵੇਂ ਦੀ ਪੁੱਦੀ ਕੰਧ ਢਾਉਣਗੇ।
ਉਹ ਕੰਧ ਕੀ ਤਾਂ ਕਹਿੰਦੇ ਗਾਹਾਂ ਦੀ ਗਾਹਾਂ ਯਾਰ ਹੋਈ ਵਾਲੇ ਜਾਂਦੇ ਆ, ਇਹ ਤਾਂ ਕੋਈ ਕਰਨਾ ਚਾਹੀਦਾ ਹੱਲ ਯਾਰ, ਇਹਨਾਂ ਗੌਰਮੈਂਟ ਕੋਈ ਕਰੇ ਹੱਲ।
ਕਰਨਾ ਕੀ ਹੈ, ਜਦ ਟੋਆ ਪੱਟ ਕੇ ਵਿੱਚ ਦੱਬ ਦਿਓ।
ਹਾਂ ਭਾਵੇਂ ਦੇ ਯਾਰ ਫੜ ਕੇ ਦੱਬ ਦੇਣ, ਇਹਦਾ ਗੰਦ ਹੀ ਵਾਲਾ ਪਾਤਾ ਇਹਨਾਂ ਨੇ।
ਜਾਂ ਇੱਕ ਮੈਂ ਹੋਰ ਕਹਿਣਾ,
ਹੂੰ
ਹੂੰ
ਜਿਵੇਂ ਆਪਣੇ ਪਿੰਡਾਂ ਬੁੜੇ ਕੋਈ ਆਪਣੀ ਉਮਰ ਦੇ ਛੜੇ ਆ, ਚਾਚੇ ਬਖਤੌਰੇ ਵਰਗੇ ਬਗਲੇ ਵਰਗੇ, ਇਹਨਾਂ ਨੂੰ ਫੜਾਈ ਹੋਵੇ ਬਾਂਹ ਵੀ ਕੱਢੋ ਵੱਟ ਕੇ ਨਹੀਂ,
ਹਾਂ ਹਾਂ ਸਹੀ ਗੱਲ ਆ, ਸਾਰਿਆਂ ਦੀ ਭੈਣ ਨਾ ਚੋਦ ਦੇਣ।
ਹਾਂ,
ਲੈਣ ਬਣਾ ਲੈ 5-7 ਰੋਜ਼ ਕਰ, ਮੁੜ ਕੇ ਨਹੀਂ ਜੀ ਕਰਦਾ, ਦਾਣਾ ਹੀ ਭੰਨ ਦੇਣਗੇ।
ਹਾਂ ਜਾਂ ਹੱਥ ਧਰ ਕੇ ਨਾ ਜਾਣ, ਭੰਨ ਦੇਣਗੇ। ਸਹੀ ਇਹ ਗੱਲ ਸਹੀ ਹੈ ਤੇਰੀ।
ਇੱਥੋਂ ਤਾਂ ਰੋਕ ਪੈ ਸਕਦੀ ਆ।
ਮੇਰੇ ਕੋਲ
ਹਾਂ
ਹਾਂ ਹਾਂ
ਨੁਕਤੇ ਤਾਂ ਸਾਰੇ ਆ। ਇੱਕ ਇੱਕ ਤਾਂ ਬਣੇ ਆਪਣੇ ਕਮਰਾ ਪਿੰਡ 'ਚ
ਹਾਂ, ਫਿਰ
ਅੱਛਾ
ਤੇ ਸਰਕਾਰੀ,
ਸਰਕਾਰੀ।
ਹੂੰ
ਅੱਛਾ,
ਤੇ ਉੱਥੇ ਡਾਈਆਂ ਹੋਣੀਆਂ ਨੇ ਕੁਰਸੀਆਂ ਜਿਹੜੇ ਬੰਦੇ ਛੜੇ ਆ
ਹੂੰ ਹੂੰ
ਹਾਂ,
ਤੇ ਜਿਹੜੇ ਛਟੂਲੇ ਨੇ ਉਹਨਾਂ ਦੀ ਰੋਜ਼ ਦੀ ਡਿਊਟੀ ਹੋਵੇ, 5-4 ਬੰਦੇ ਰੋਜ਼ ਆਉਣ,
ਨੰਬਰ ਲੱਗੇ ਹੁਣ।
ਹੂੰ
ਨੰਬਰ ਦੀ ਟੋਕਨ ਤੇ।
ਹਾਂ ਹਾਂ, ਟੋਕਨ ਤੇ।
ਜਿਹੜਾ ਕੇਰਾਂ ਆ ਗਿਆ ਉਹ ਦੁਬਾਰੇ ਤਾਂ ਨਹੀਂ ਆਉਂਦਾ।
ਇਹ ਹਟਾ ਸਕਦੇ ਉਹ ਨਹੀਂ,
ਹਾਂ ਉਹ ਨਹੀਂ
ਹਾਂ, ਲੈ ਕਰੀਏ ਕੋਈ ਵਿਹਾਰ।
ਇਹਨਾਂ ਕੋਲੇ ਨਗਦ ਹੈ। ਚਲੋ ਯਾਰ
ਕਰ ਲਓ, ਆਏ ਵਿਹਲੇ ਹੀ ਇੱਧਰ ਤਾਂ
ਉਹ ਐਂ ਕਿ
ਇਹ ਕਮਾਲ ਕਰੀ ਜਾਂਦਾ ਯਾਰ ਗੱਲ ਤਾਂ।
ਇਹ ਆਪ ਕੀ ਕਹੀ ਜਾਂਦਾ ਕਿ
ਮੈਂ ਤਾਂ ਊਂ ਕਹਿਣਾ ਯਾਰ ਵੀ ਚੱਲ ਹੋਰ
ਬਸ ਗੱਟਾ ਇੱਕ ਦੇ ਕਰਿਆ ਕੋਈ ਨਹੀਂ, ਇੱਕ ਤੜਕੇ ਲੈ ਜੀ।
ਹੈ ਗੱਟਾ ਰੱਬਾ ਤੈਨੂੰ ਕਹਤਾ ਜ਼ਿੰਮੇਵਾਰੀ ਲੈ ਲੈ ਪਾਲਾ
ਚਲੋ। ਉਹ ਤਾਂ ਕਹਿ ਤਾ, ਉਹ ਤਾਂ ਕਹਿ ਤਾ।
ਜ਼ਿੰਮੇਵਾਰੀ ਹੈ ਮੇਰੀ, ਜ਼ਿੰਮੇਵਾਰੀ ਹੈ,
ਹੈ, ਪਾਲਾ ਜ਼ਿੰਮੇਵਾਰੀ, ਉਹ ਗੱਲ ਨਾ ਹੋਵੇ ਕੋਈ ਨੀ, ਫੇਰ ਗੱਟੇ ਭਾਵੇਂ ਦੋ ਲੈ ਜਾਓ।
ਹਾਂ ਹਾਂ, ਜ਼ਿੰਮੇਵਾਰੀ ਆ ਬਾਬਾ ਮੇਰੀ। ਮਹਾ ਤੂੰ ਪਰਵਾਹ ਨਾ ਕਰ ਯਾਰ।
ਤਾਂ ਹੀ ਤਾਂ ਬੰਦਾ ਨਾਲ ਲਿਆ, ਮੈਨੂੰ ਪਤਾ।
ਹੂੰ
ਹਾਂ ਹੈ ਉਹ ਚੰਦਾ ਗੱਲ ਦੱਸ ਯਾਰ, ਮੈਂ ਤਾਂ ਤੰਗ ਹੀ ਬੜਾ ਹੋਈ ਨਾ
ਓ ਕਿਵੇਂ ਹੋਏ?
ਭਾਵੇਂ ਦੇ ਯਾਰ ਦੀ ਯਾਰ ਕੱਲ ਪਾਉਂਦੇ ਸੀ ਮਿੱਟੀ ਕੋਠੇ ਤੇ ਆ ਪੌੜੀ ਤੇ ਜਵਾਕ ਜੇ
ਅੱਛਾ,
ਪੌੜੀ ਡਿੱਗ ਪਈ
ਕੋਈ ਪੌੜੀ ਦੀ ਕੋਈ ਗੱਲ ਵੀ ਤਾਂ ਸੁਣ ਲੈ ਯਾਰ ਪੂਰੀ।
ਨਹੀਂ ਕਿਵੇਂ?
ਪੌੜੀ ਡਿੱਗ ਪਈ,
ਅੱਛਾ ਪੌੜੀ 'ਚ ਮਿੱਟੀ ਪਾਉਂਦੇ ਸੀ।
ਉਹ ਛੱਤ ਤੇ ਮਿੱਟੀ ਪਾਉਂਦੇ ਸੀ
ਅੱਛਾ
ਛੱਤ ਤੇ
ਯਾਰ,
ਛੱਤ ਤੇ ਯਾਰ,
ਕਹਿੰਦਾ ਯਾਰ ਤੂੰ।
ਪੌੜੀ
ਸਮਝ ਗਏ ਗੱਲ,
ਹਾਂ,
ਤੇ ਮਿੱਟੀ ਪਾਉਂਦੇ ਸੀ ਤੇ ਚੜ ਚੜ ਯਾਰ ਮਤਲਬ ਮੇਰੇ ਧਰਨ ਪੈ ਗਈ ਤੇ ਦਰਦ ਹੋਈ ਨਾ, ਮੈਂ ਲੈਟਰ ਨਹੀਂ ਤਿੰਨ ਵਾਰੀ ਜਾਇਆ।
ਨਹੀਂ ਸਮਝ ਗਏ ਗੱਲ। ਅੱਛਾ
ਫੇਰ ਤਾਂ ਪੂਰਾ ਇਹ ਮਸਲਾ ਹੀ ਹੈ, ਇਹ ਤੋਂ ਕਰਵਾ ਕੰਮ।
ਤੂੰ ਉਦੋਂ ਦਾ ਨਾ ਦੱਸਿਆ ਬਾ ਉਹ
ਹਾਂ,
ਅੱਛਾ
ਤੇ
ਵਾਹ ਓਏ, ਉਹ
ਕੱਢ ਦਿੰਦਾ ਧਰਨ
ਮੈਂ ਤਾਂ ਕਰੇ ਟਾਈਮ ਹੀ ਤੰਗ ਹੋਈ ਜਾਂਦਾ,
ਲੈ
ਹੋਰ ਮੈਂ ਤਾਂ ਯਾਰ ਪੁੱਛਣਾ 3 ਵਜੇ ਤਾਂ ਬਾਹਰ ਜਾਇਆ।
ਚੱਕ ਕਰੀ ਆਈ।
ਮੈਂ ਤਾਂ ਬੱਸ ਕਰ ਦਿੰਦਾ।
ਲੈ ਦੇਖ ਬਾਈ ਬਣ ਕੇ ਫਿਰ ਮੈਂ ਤਾਂ ਤੰਗ ਹੀ ਵਾਲਾ।
ਇਹ ਬਾਈ ਪਾਏ ਜਾਂਦੇ, ਫਿਰ ਤੂੰ ਭਾਰ ਚੱਕ ਕੇ ਤਾਂ ਚੜੀ ਗਿਆ ਨਾ, ਮੱਥੋਂ ਢਿੱਡ ਪੱਕ ਗਿਆ।
ਹਾਂ ਅੱਛਾ ਸੋਝਾ ਆ ਰਿਹਾ ਮਤਲਬ
ਆਈ ਨਹੀਂ ਪਤਾ ਬਰਿਆ ਕਿ ਤਿੰਨ ਗੱਟੇ ਦੇ ਦੇ।
ਹਾਂ
ਕੱਢ ਬਾਈ ਬਣ ਕੇ ਧਰਨ ਦਾ, ਫਿਰ ਇਹਦਾ ਬੜਾ ਵੱਡਾ ਪੁੰਨ ਹੈ ਤੇਰਾ।
ਇਹਨਾਂ ਤੇਲ ਲਿਆਉਣਾ ਪਊ ਸਰੋਂ ਦਾ।
ਕਿਉਂ ਵਜਾਉਣਾ?
ਤੇ ਹੈ ਇਹ ਫਿਰ ਪੁੱਠੀ ਗੱਲ ਆ।
ਹੈ ਬਜਾਉਣਾ ਬੇੜੀ ਤਾਂ ਨਹੀਂ, ਛੇੜਾ ਪੋਲਾ ਕਰਨਾ
ਕੀ ਵਜਾਉਣਾ? ਬਾਗ ਜੋ ਫਿਰ ਲਿਆਣਾ ਤੇਲ ਤਾਂ ਮੈਂ
ਉਹ ਨਹੀਂ,
ਪਤਾ, ਪੋਲਾ ਤਾਂ ਕਰਨਾ ਪੈਂਦਾ, ਢਿੱਡ ਮਾੜਾ ਜਿਹਾ ਮਲ ਕੇ ਫਿਰ ਮੇਰੀ ਲੋਟੋ ਲਿਆਓ ਹੁਣ।
ਫਿਰ ਮਸਲੇਗਾ ਲਿਆਵਾਂ ਫਿਰ ਤੇਲ।
ਲਿਆ ਤੇਲ ਬਾਟੀ ਤੂੰ ਚੱਕ ਲੈ ਪ੍ਰਧਾਨ ਸਾਹਮਣੇ, ਇੱਥੇ ਕਿਹੜਾ ਕੋਈ ਦੇਖਣਾ
ਮੈਂ ਚੱਕ ਲਿਆਉਣਾ ਤੇਲ। ਐਂ ਕਹਿ ਫਿਰ ਇਹਨੂੰ ਪੋਲੇ ਤੇ ਪਾ ਯਾਰ ਪਹਿਲਾਂ
ਅੱਛਾ, ਇਹਨੂੰ ਪ੍ਰਧਾਨ ਕਿਵੇਂ ਕਹਿਣਾ?
ਨਹੀਂ ਵੀ ਮੇਨ
ਪ੍ਰਧਾਨ ਯਾਰ।
ਆਹੀ ਕਹੀ ਨਾ ਕਿ ਚੱਕ
ਉਹ ਯਾਰ
ਨਹੀਂ ਜਿਹੜਾ ਮੇਨ ਬੰਦਾ ਸਮਝਦਾ।
ਲਿਆ ਪ੍ਰਧਾਨ। ਪ੍ਰਧਾਨ ਗੁੱਸਾ ਨਾ ਕਰ ਕੋਈ।
ਉਹ ਨਹੀਂ ਕਰਦਾ ਮੈਂ ਗੁੱਸਾ, ਕਹੇ ਦੇ ਪ੍ਰਧਾਨ 10 ਵਾਰੀ ਕਹੇ ਦੇ।
ਚੱਕ ਬਸ ਪਾ ਲਿਆ ਬਾਟੀ,
ਲੈ ਪੋਲੇ ਤੇ ਪਾਓ ਫਿਰ।
ਕਹਿਣ ਤੇ ਕਰ ਜਾਈ।
ਉਹ ਕੋਈ ਨਹੀਂ ਕਰ ਲਾਂਗੇ ਮੁੱਦਾ, ਤੂੰ ਲਿਆ
ਉਹ ਤੂੰ ਤੇਲ ਲਿਆ ਯਾਰ,
ਚੱਲ ਤੇਲ ਲਿਆਉਣਾ।
ਬਾਟੀ ਚ ਲਿਆ ਯਾਰ, ਇੱਥੇ ਪਿਆ
ਲਿਆ ਲਿਆ।
ਕਿੱਥੇ ਪਿਆ ਬਾਬੂ ਬਾਬਾ?
ਉਹ ਇੱਥੇ ਪਿਆ ਹੋਊਗਾ, ਇੱਥੇ ਬੋਤਲ ਪਈ ਹੋਊ ਤੇਲ ਵਾਲੀ, ਪਾ ਲਿਆ ਬਾਟੀ ਚ।
ਲਿਆ ਲਿਆ ਬਾਟੀ, ਇਹਦਾ ਕੱਢ ਦੂੰ ਬੱਟ ਮੈਂ।
ਓਹੋ ਹੋ, ਹਾਂ ਅਰੇ ਢੱਡ
ਇਹ ਰੋਟੀ ਵੀ ਨਹੀਂ ਕੋ ਭੁੱਖ ਲੱਗਦੀ ਹੋਣੀ ਬੱਸ ਫੇਰ
ਨਾ ਵੀ ਬਾਹਰ ਤਿੰਨ ਵਾਰੀ ਜਾਇਆ ਮੈਂ ਤਾਂ।
ਬਾਹਰ ਕੀ ਲੈਣ ਗਿਆ ਸੀ?
ਓਏ ਖੂਹੀ ਚ ਯਾਰ, ਬਾਹਰ ਕੀ ਲੈਣ ਗਿਆ ਸੀ?
ਖੂਹ ਚ ਲੈਟਰ ਡਿੱਗਣ ਦੀ ਸੁਭਾਵਨਾ।
ਕੀ ਲੈ ਤੂੰ ਬਾਹਰ ਬਹਿ ਕੇ ਆਇਆ ਯਾਰ।
ਅੱਛਾ ਟੱਟੀ ਟੱਟੀ ਠੀਕ ਆ, ਸਮਝ ਗਏ।
ਹਾਂ ਹੋਰ ਭਾਂ ਦੇ ਅੱਧੇ ਘੰਟੇ ਬਾਅਦ ਉੱਠ ਖੜਦਾ ਦਰਦ ਜੀ ਉੱਠਦੀ ਐ।
ਪੈਂਦਾ ਰਿਹਾ ਲੀ ਲੀ ਉੱਠਦੀ ਆ, ਆਏ ਨੁਕਸ ਬਣ ਗਿਆ।
ਓਹੋ
ਇਹਦਾ ਕਿਤੇ ਬਾਹਲੇ ਦਿਨ ਪੈ ਜਾਣ ਫੇਰ ਨਹੀਂ ਇਹ ਲੋਟ।
ਹੋਰ ਇਹਦਾ ਬਚਾ ਹੀ ਦੇਵੇਂ ਯਾਰ, ਮੈਂ ਬੜਾ ਤੰਗ ਹੋਈ ਜਾਂਦਾ ਸੀ।
ਐਂ ਕਰ ਦੂੰ ਹੌਲਾ ਫੁੱਲ ਫੁੱਲ ਵਰਗਾ ਹੌਲਾ ਬਣਾ ਦੂੰ।
ਅੱਛਾ
ਤੇ ਲਾ ਲੈ ਕੱਪੜੇ ਕੁੱਪੜੇ।
ਕੱਪੜੇ ਕਾਹਦੇ ਵਾਲੇ, ਇੰਨੀ ਠੰਡ ਹੈ, ਕੱਪੜੇ ਲਾ ਲੈ ਯਾਰ।
ਨਹੀਂ ਮੈਂ ਕੁੜਤਾ ਚੱਕਣਾ, ਅਰੇ ਅਰੇ ਅਰੇ
ਲੈ ਲਿਆਇਆ
ਲੈ ਬਾਬਾ ਓਏ। ਹਾਂ,
ਲੈ।
ਕਰ ਦੂੰ ਬੱਚੇ ਦਾ ਬਣਾ ਦੂੰ ਤੈਨੂੰ ਟੱਡੀ।
ਹੋਰ ਯਾਰ ਮੈਂ ਤਾਂ ਬੜਾ ਤੰਗ ਹੋਈ ਜਾਂਦਾ ਸੀ।
ਤੰਗ ਕਾਹਦੇ ਵਾਸਤੇ ਹੋਣਾ ਜਦੋਂ ਆਪਾਂ ਪੂਰੇ ਕਾਰੀਗਰ ਹਾਂ ਇਸ ਕੰਮ ਦੇ। ਬਾਜ ਪਾ
ਮੈਨੂੰ ਇਹ ਲਾਈਨ ਚ ਲਿਆ ਰਿਹਾ ਵੀ ਆਹ ਕੰਮ ਕਰਿਆ ਕਰ ਕਹਿੰਦਾ ਤੂੰ।
ਮੈਂ ਇਹਨੂੰ ਆਖਿਆ,
ਅੱਛਾ ਸਿੱਖ ਰਿਹਾ ਕੰਮ, ਸਿੱਖਦਾ ਨਾਲ।
ਹਾਂ ਹਾਂ, ਲਾਈਨ ਚ ਲਿਆ ਰਿਹਾ।
ਇਹਨੂੰ ਮੈਂ ਆਖਿਆ ਛੇੜਾ, ਮੈਂ ਇਹਨੂੰ
ਚਲ ਚੰਗੀ ਗੱਲ ਆ ਭਾਈ।
ਨਾਲ ਨਾਲ ਮੈਂ ਖੇਤੀ ਕਰੀ ਜਾਂਦਾ, ਨਾਲ ਨਾਲ ਇਹਨੂੰ ਖੇਤੀ ਦਾ ਦੱਸੀ ਜਾਂਦਾ।
ਹਾਂ ਕਿਉਂ
ਆਖਿਆ, ਮੈਂ ਕਿਹਾ ਛੇੜਾ ਆਉਣ ਵਾਲੇ ਸਮੇਂ 'ਚ ਨਾ ਤਾਂ ਕੋਈ ਮਸਲਈਆ
ਨਾ
ਹਾਂ
ਤੇ ਨਾ ਧਰਨ ਕੱਢਣ ਵਾਲਾ, ਨਾ ਮਤਲਬ ਵੀ ਗਲੇ ਕੱਢਣ ਵਾਲਾ, ਨਾ ਕੌਡੀ ਚੱਕੀ ਜਾਵੇ।
ਨਾ ਕੋਈ ਧਰਨ, ਨਾ ਧਰਨ, ਨਾ ਕੌਡੀ, ਨਾ ਗਲੇ, ਨਾ ਕੋਈ ਕਾਂ ਚੱਕਣ ਵਾਲਾ ਹੈ ਨਹੀਂ।
ਇਹ ਪੁਰਾਣੇ ਬੰਦੇ ਰਹਿ ਗਏ ਨਾ ਇਹਨੂੰ ਸਿਖਾਉਣਾ ਨਾਲ ਨਾਲ
ਇਹ ਸਿੱਖਿਆ ਮੁੰਡੇ ਨੂੰ ਇਹਨੂੰ।
ਲੈ ਬਾਬਾ
ਹਾਂ ਹਾਂ, ਨਹੀਂ ਇਹ ਚੰਗੀ ਗੱਲ ਹੈ ਤੇਰੀ।
ਨਾ ਢੁੱਡਰੀ ਚੱਕੀ ਜਾਵੇ ਹਰੇਕ ਬੰਦੇ ਤੋਂ।
ਹਾਂ
ਡੁਬੋ ਹੱਥ।
ਇੱਥੇ ਫੜ ਕੇ ਰੱਖੀ। ਇਹ ਚਿੱਟਾ ਹੋ ਰਿਹਾ ਜਮਾ ਦੁੱਧ ਵਰਗਾ, ਦੁੱਧ ਚੱਲ
ਉਹ ਬਲੈਨ ਹੈ ਤਾਂ।
ਉਹ ਬਲੈਣ ਕੰਜਰ ਦਿਆ,
ਹੂੰ।
ਮੈਂ ਕਹਿੰਦਾ ਦੁੱਧ ਚੱਲ ਗਿਆ
ਇਹ ਇਕੱਠੀ ਗੱਲ ਆ, ਤੇਲ ਮਸਲੇਗਾ ਫਿਰ ਤਾਂ ਚੱਕ ਲਈਏ।
ਤਾਂ ਚੱਕ ਲਿਆ। ਪੰਜਰ ਦਾ ਗਲੋਟੇ ਵੱਜੇ ਪਏ ਹੋਏ,
ਓਏ ਹੋਰ
ਇੰਨਾ ਕਿ ਮੈਂ ਬੜਾ ਵਜਨ ਚੱਕੀ ਗਿਆ ਹੈ।
ਹੋ ਜਵਾਕ ਜੇ ਕਦੇ ਮਿੱਟੀ।